ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਸਮਾਗਮ ਦੇ ਉੱਤੇ ਸੂਫੀ ਗਾਇਨ ਹੋਣਾ ਸੀ ਬੀਰ ਸਿੰਘ ਹੋਰਾਂ ਦਾ, ਪਰ ਬੀਰ ਸਿੰਘ ਸਮੇਤ ਜਿਹੜੀ ਆਡੀਅੰਸ ਆ ਉਹ ਨੱਚਦੀ ਨਜ਼ਰ ਆਈ। ਮੰਤਰੀ ਹਰਜੋਤ ਬੈਂਸ ਵੀ ਉੱਥੇ ਹਾਜ਼ਰ ਸਨ। ਇਹ ਮਾਮਲਾ ਖਾਸਾ ਭਖ ਗਿਆ ਜੀ। ਜੀ
ਪਰ ਜਦੋਂ ਰੀਬਨ ਕੱਟਣ ਦੀ ਆਦਤ ਤੁਹਾਨੂੰ ਆਪ ਪੈ ਜਵੇ, ਜਦੋਂ ਪ੍ਰਧਾਨਗੀ ਵਾਲੀ ਕੁਰਸੀ ਤੇ ਬੈਠਣ ਦੀ ਆਦਤ ਆਪ ਪੈ ਜਵੇ, ਜਦੋਂ ਆਪਣੇ ਕੈਮਰਾਮੈਨਾਂ ਰਾਹੀਂ ਆਪਣੀਆਂ ਰੀਲਾਂ ਪਾਉਣ ਦੀ ਆਦਤ ਪੈ ਜਵੇ, ਫਿਰ ਤੁਸੀਂ ਦੂਸਰੇ ਸਮਾਗਮ 'ਚ ਸੰਗਤ ਜਾ ਕੇ ਬੈਠਣਾ ਨਹੀਂ ਨਾ ਚਾਹੁੰਦੇ। ਜਦੋਂ ਬੀਰ ਸਿੰਘ ਦੀ ਉਹ ਵਾਇਰਲ ਹੋਈ ਵੀਡੀਓ ਕਿ ਜੀ ਉਹ ਗਾ ਰਹੇ ਨੇ ਤੇ ਗੀਤ ਵੀ ਉਹ ਮਤਲਬ ਉਹਨਾਂ ਦੇ ਹਾਣ ਦਾ ਵੀ ਨਹੀਂ ਲੱਗਦਾ। ਉਹ ਕਹਿੰਦੇ ਕਿ ਵੀ ਮੈਂ ਆਇਆ ਆਸਟ੍ਰੇਲੀਆ ਤੋਂ ਆਇਆ ਸੀ, ਸਿੱਧਾ ਸ਼੍ਰੀਨਗਰ ਉਤਰਿਆ, ਸਿੱਧਾ ਸਟੇਜ ਤੇ ਆ ਗਿਆ ਤੇ ਕਹਿੰਦਾ ਮੈਂ ਇਹਨਾਂ ਨਾਲ ਪਹਿਲਾਂ ਵੀ ਪ੍ਰੋਗਰਾਮ ਕੀਤੇ ਨੇ, ਮੈਨੂੰ ਲੱਗਿਆ ਕਿ ਉਸੇ ਲੜੀ ਤਹਿਤ ਇੱਕ ਪ੍ਰੋਗਰਾਮ ਹੈ ਤੇ ਮੈਂ ਇਹ ਗੱਲ ਕਰਕੇ ਉਹਨਾਂ ਨੇ ਮਾਫੀ ਮੰਗੀ ਕਿ ਜੋ ਵੀ ਹੋਇਆ ਮੈਂ ਕਬੂਲ ਕਰਦਾ ਹਾਂ।
ਜੀ।
ਵੀ ਮਾਫੀ ਮੰਗਣ ਦੇ ਬਾਵਜੂਦ ਵੀ ਇਹ ਗੱਲ ਬਹੁ ਗਿਣਤੀ ਲੋਕਾਂ ਦੇ ਗਲੇ ਨਹੀਂ ਉਤਰ ਰਹੀ ਕਿ ਤੁਸੀਂ ਸਟੇਜ ਤੇ ਆਓ ਤੇ ਤੁਹਾਨੂੰ ਪਤਾ ਹੀ ਨਾ ਹੋਵੇ ਕਿ ਕਿਹੜੀ ਸੰਸਥਾ ਪ੍ਰੋਗਰਾਮ ਕਰਾ ਰਹੀ। ਵੀ ਗੁਣਗਾਨ ਵੀ ਕਰਨਾ ਹੁੰਦਾ ਦੋ ਚਾਰ ਲੀਡਰਾਂ ਦਾ, ਬੰਦਿਆਂ ਦਾ, ਵਿਅਕਤੀਆਂ ਦਾ, ਸੰਸਥਾਵਾਂ ਬਾਅਦ ਚੋਂ ਚੈੱਕ ਵੀ ਤਾਂ ਲੈਣੇ ਆ। ਬੇਸ਼ੱਕ ਵੀ ਨੇ ਕਿਹਾ ਕਿ ਬਾਅਦ ਦੇ ਵਿੱਚੋਂ ਜਦੋਂ ਪਤਾ ਲੱਗਿਆ ਕਿ ਚੱਲਦੇ ਪ੍ਰੋਗਰਾਮ ਦੌਰਾਨ ਫਿਰ ਅਸੀਂ ਜੁੱਤੀ ਲਾਹ ਕੇ ਜਾਂ ਜਿਨ੍ਹਾਂ ਨੇ ਸਿਰ ਨਹੀਂ ਢੱਕੇ ਉਹਨਾਂ ਸਿਰ ਢੱਕ ਕੇ ਅਸੀਂ ਫਿਰ ਉਹ ਬਾਣੀ ਵੀ ਪੜ੍ਹੀ ਤੇ ਅਸੀਂ ਉਸ ਮੁਦਰਾ 'ਚ ਵੀ ਗਏ। ਸੋ ਉਹਨਾਂ ਨੇ ਉਹ ਗੱਲ ਰੱਖੀ ਹੈ।
ਕੰਗਣਾ ਰਣੌਤ ਨੂੰ ਆਜ਼ਾਦੀ 2014 ਤੋਂ ਬਾਅਦ ਮਿਲੀ ਹੈ ਅਤੇ ਸਰਦਾਰ ਵੱਲਭ ਭਾਈ ਪਟੇਲ, ਉਹਨਾਂ ਨੂੰ ਅੰਗਰੇਜ਼ੀ ਨਹੀਂ ਆਉਂਦੀ ਸੀ, ਇਸ ਕਰਕੇ ਦੇਸ਼ ਦੇ ਪ੍ਰਧਾਨ ਮੰਤਰੀ ਨਹੀਂ ਬਣੇ ਹੈਗੇ ਉਹ। ਦੇਸ਼ ਦਾ ਪਹਿਲਾ ਰਾਸ਼ਟਰਪਤੀ ਕੌਣ ਸੀ, ਉਹ ਕੋਈ ਹੋਰ ਨਾਮ ਹੀ ਲੈ ਦਿੰਦੇ ਹੈ। ਉਹ ਕਹਿੰਦੇ ਕਿ ਰਾਹੁਲ ਗਾਂਧੀ ਡਰੱਗ ਲੈ ਕੇ ਸੰਸਦ ਦੇ ਵਿੱਚ ਆਉਂਦੇ ਨੇ ਤੇ ਅੱਜ ਉਹ ਮੀਡੀਆ ਦੇ ਸਾਹਮਣੇ ਕਹਿੰਦੇ ਕਿ ਪੰਜਾਬ ਲੱਗਿਆ ਹੋਇਆ ਜੀ ਹਿਮਾਚਲ ਨੂੰ ਡਰੱਗੀ ਬਣਾਉਣ ਤੇ।
ਕੰਗਣਾ ਤੇ ਕਲੇਸ਼ ਦੀ ਰਾਸ਼ੀ ਨਾ ਇੱਕੋ ਹੈ, ਇਸ ਲਈ ਉਹ ਕਲੇਸ਼ ਦਾ ਦੂਜਾ ਹੀ ਰੂਪ। ਹੁਣ ਉਹ ਕਹਿੰਦੀ ਹੈ ਕਿ ਜੀ ਜਿਹੜਾ ਹਿਮਾਚਲ ਹੈ ਉਹਦੇ ਵਿੱਚ ਪੰਜਾਬ ਤੋਂ ਨਸ਼ਾ ਹੁੰਦਾ। ਪੰਜਾਬ 'ਚ ਕੋਈ ਫੈਕਟਰੀ ਲੱਗੀ ਹੈ ਜੀ? ਪੰਜਾਬ 'ਚ ਕੋਈ ਲਾਇਸੈਂਸ ਮਿਲਿਆ ਜੀ ਪੰਜਾਬ 'ਚ ਕਿਸੇ ਨੂੰ ਇਸ ਚੀਜ਼ਾਂ ਦਾ ਕਿ ਉਹ ਇੱਥੇ ਪੈਦਾ ਕਰਦੇ ਨੇ?
ਹੂੰ ਹੂੰ
ਖੇਤਾਂ 'ਚ ਉੱਗਦੀ ਹੈ ਜੀ ਸਾਡੇ, ਕਿੱਥੋਂ ਆਉਂਦੀ?
ਜੀ
ਜੇ ਹੱਦ ਪਾਰ ਤੋਂ, ਸਰਹੱਦ ਪਾਰ ਤੋਂ ਆਉਂਦੀ ਹੈ, ਇਹ ਜ਼ਿੰਮੇਵਾਰੀ ਪੁੱਛਿਓ ਆਪਣੇ ਤੁਹਾਡੇ ਪਿਤਾ ਜੀ ਨਰਿੰਦਰ ਮੋਦੀ ਦੀ ਹੈ ਕਿ ਪੰਜਾਬ ਦੀ ਹੈ? ਹਿਮਾਚਲ ਦੇ ਵਿੱਚ ਅਜਿਹੇ ਖੇਤਰ ਨੈੱਟ ਤੇ ਉਪਲਬਧ ਨੇ ਜਿਹਦੇ ਨੈੱਟ ਤੇ ਸਰਚ ਕਰਕੇ ਵਿਦੇਸ਼ੀ ਟੀਮਾਂ ਆਉਂਦੀਆਂ ਨੇ ਉੱਥੇ ਪਾਰਟੀਆਂ ਕਰਨ,
ਜੀ। ਸਾਰਾ ਸਾਰਾ ਸਾਲ ਰਹਿੰਦੇ ਆ ਜੀ।
ਸਭ ਨੂੰ ਪਤਾ। ਉਹ 6-6 ਮਹੀਨੇ ਸਾਲ ਸਾਲ ਇੱਥੇ ਕੱਟ ਕੇ ਜਾਂਦੇ ਨੇ ਤੇ ਕੱਲਾ ਨਸ਼ਾ ਨਹੀਂ ਕਰਦੇ, ਜੋ ਸੱਭਿਆਚਾਰਕ ਵਿਗਾੜ ਕੇ ਜਾਂਦੇ ਨੇ ਤੁਹਾਡਾ, ਉਹ ਵੀ ਚੈੱਕ ਕਰਾ ਲਓ,
ਜੀ ਬਿਲਕੁਲ ਬਿਲਕੁਲ
ਉਹਦੇ ਲਈ ਕੌਣ ਜ਼ਿੰਮੇਵਾਰ ਹੈ?
ਜੀ।
ਤੇ ਇਸ ਲਈ ਇਹ ਗੱਲ ਜੇ ਖੁੱਲੂਗੀ ਤਾਂ ਬਹੁਤ ਦੂਰ ਤੱਕ ਜਾਊਗੀ। ਬੀਬੀ ਜੀ ਨਾ ਮੂੰਹ ਖੁਲਾਓ।
ਉਹ ਦੁਨੀਆ ਦੀ ਸਭ ਤੋਂ ਬੜੀ ਖੇਪ ਉਸ ਪੋਰਟ ਤੋਂ, ਮੁੰਦਰਾ ਪੋਰਟ ਤੋਂ ਫੜ ਹੋਈ ਹੈ ਦੁਨੀਆ ਦੀ।
ਜੀ ਜੀ।
ਤੇ ਜੇ ਫੜ ਹੋਈ ਆ ਤਾਂ ਫਿਰ ਲੰਘਦੀ ਕਿੰਨੀ ਹੋਣੀ ਜਨਾਬ, ਇਹਦਾ ਜਵਾਬ ਦੇ ਦਿਓ। ਕਿ ਗੂਗਲ, ਮੈਟਾ ਵਰਗੀਆਂ ਜਿੰਨੀਆਂ ਕੰਪਨੀਆਂ ਅਮਰੀਕੀ ਹੈਗੀਆਂ ਨੇ, ਵੱਡੀਆਂ ਮਲਟੀਨੈਸ਼ਨਲ ਕੰਪਨੀਆਂ ਹੋਣ, IT ਦੀਆਂ ਹੋਣ, ਟੈਕਨੋਲੋਜੀ ਦੀਆਂ ਹੋਣ, ਜਾਂ ਮਰਜ਼ੀਆਂ ਹੋਣ, ਉਹਨਾਂ ਕੰਪਨੀਆਂ 'ਚ ਜਿੰਨੇ ਭਾਰਤੀ ਕੰਮ ਕਰਦੇ ਨੇ ਉਹਨਾਂ ਨੂੰ ਬਾਹਰ ਕੀਤਾ ਜਾਵੇ। ਫਿਰ ਇਹਦਾ ਅਰਥ ਕੀ ਹੈ? ਹੁਣ ਮਿੱਤਰ ਕਿੱਥੇ ਹੈ? ਜਿਹੜਾ ਮਿੱਤਰ ਉਸ ਸਮੇਂ ਨਹੀਂ ਬੋਲਿਆ ਜਦੋਂ ਬੇੜੀਆਂ ਤੇ ਉਹ ਹੱਥਕੜੀਆਂ ਲਾ ਕੇ ਮੁੰਡੇ ਚਾੜੇ ਤੇ ਸਿਰਹਾਣੇ ਬਿਠਾਇਆ ਵਾ ਸੀ, ਹੈਨਾ, ਤੇ ਹੁਣ ਉਹਨੇ ਕੀ ਬੋਲਣਾ? ਚੰਡੀਗੜ੍ਹ ਮੋਹਾਲੀ 'ਚ ਆ ਭਰੀਆਂ ਪਈਆਂ ਨੇ ਜਿਹੜਾ ਇੰਡਸਟਰੀ ਏਰੀਆ, 8-8 10-10 ਮੰਜ਼ਲੀਆਂ ਇਮਾਰਤਾਂ, ਬੱਚੇ ਰਾਤ ਰਾਤ ਭਰ ਮਤਲਬ ਕੰਮ ਕਰਦੇ ਨੇ, 12ਵੀਂ ਪਾਸ, BA ਪਾਸ, ਫੋਨਾਂ ਦੇ ਉੱਤੇ, ਈਮੇਲ ਦੇ ਉੱਤੇ ਉਹਨਾਂ ਲਈ ਕੰਮ ਕਰਦੇ ਨੇ 25,000 30,000 ਲਈ। ਉਹ ਸਾਰੀਆਂ ਇਹੀ ਕੰਪਨੀਆਂ ਨੇ ਤੇ ਉਹ ਲੀਗਲ ਸਿਸਟਮ ਤਹਿਤ ਨੌਕਰੀ ਹੈ, ਕਾਨੂੰਨੀ ਪ੍ਰਕਿਰਿਆ ਤਹਿਤ। ਇੱਥੇ ਅਰਥਚਾਰਾ ਇੱਥੇ ਲਈ ਵੀ ਹੈ ਤੇ ਉੱਥੇ ਲਈ ਵੀ ਹੈ। ਕੰਪਨੀਆਂ ਨੂੰ ਫਾਇਦਾ ਇਹ ਕਿ ਉਹਨਾਂ ਨੂੰ ਘੱਟ ਪੈਸਿਆਂ ਦੇ ਇੱਥੇ ਬੰਦੇ ਮਿਲ ਗਏ। ਤੇ ਤੁਸੀਂ ਇਹ ਸਾਰਾ ਕੰਮ ਕਰਕੇ ਅੰਦਰ ਲੱਖਾਂ ਭਾਰਤੀਆਂ ਨੂੰ ਨੌਕਰੀਆਂ ਤੋਂ ਕੱਢਣ ਦੀ ਹੈ। ਮਿੱਤਰ ਜੀ, ਕਦੋਂ ਨੀਂਦ ਤੋਂ ਜਾਗੋਗੇ?
ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ ਹੋ ਦਾ TV NRI ਦੇ ਨਾਲ ਤੇ ਮੈਂ ਹਾਂ ਪ੍ਰਿੰਸ ਭਾਰਦਵਾਜ। ਜਾਣੋ ਅਸਲ ਸੱਚ ਹਰ ਰੋਜ਼ ਦੀ ਤਰ੍ਹਾਂ ਇਹ ਪ੍ਰੋਗਰਾਮ ਲੈ ਕੇ ਹਾਜ਼ਰ ਹੋ ਚੁੱਕੇ ਹਾਂ। ਵਿਸ਼ੇਸ਼ ਪੈਨਲ ਜਾਂ ਆਪਾਂ ਕਹਿ ਲਈਏ ਪੰਜਾਬ ਦੇ ਸੀਨੀਅਰ ਪੱਤਰਕਾਰ ਅਤੇ ਪੰਜਾਬ ਦੇ ਉੱਘੇ ਚਿੰਤਕ, ਜਿਹੜੇ ਪੰਜਾਬ ਦੇ ਵੱਖ-ਵੱਖ ਮਸਲਿਆਂ ਨੂੰ ਬੇਬਾਕੀ ਦੇ ਨਾਲ ਲਗਾਤਾਰਤਾ ਦੇ ਵਿੱਚ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਦੇ ਵਿੱਚ ਰਹਿ ਕੇ ਅਤੇ ਸਾਰੇ ਪੰਜਾਬ ਦੇ ਵਿੱਚ ਵਿਚਰ ਕੇ ਲਗਾਤਾਰਤਾ ਦੇ ਨਾਲ ਉਠਾਉਂਦੇ ਨੇ। ਦੀਪਕ ਸ਼ਰਮਾ ਚਨਾਰਥਲ ਜੀ ਸਾਡੇ ਨਾਲ ਹੋਣਗੇ। ਸਵਾਗਤ ਥੋੜੀ ਦੇਰ ਰੁੱਕ ਕੇ ਕਰਦੇ ਹਾਂ। ਉਸ ਤੋਂ ਪਹਿਲਾਂ ਜਿਹੜੇ ਅਸਲ ਸੱਚ ਜਾਣਨ ਵਾਲੇ ਨੇ ਉਹਨਾਂ ਦੀ ਥੋੜੀ ਤਫਸੀਲ, ਉਹਨਾਂ ਦੀ ਤਹਿ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਅਸੀਂ ਗੱਲ ਇੱਕ ਦੋ ਦਿਨ ਪਹਿਲਾਂ ਵੀ ਕੀਤੀ ਸੀ, ਅਖਬਾਰਾਂ ਰਾਹੀਂ ਅਤੇ ਮੀਡੀਆ ਦੇ ਰਾਹੀਂ ਇਹ ਗੱਲ ਤੁਹਾਡੇ ਤੱਕ ਵੀ ਪਹੁੰਚ ਗਈ ਆ, ਬਾਵਾਸਤਾ ਹੋ ਗਏ ਹੋ ਤੁਸੀਂ ਇਸ ਗੱਲ ਲਈ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਸਮਾਗਮਾਂ ਦੇ ਦਿਹਾੜਿਆਂ ਨੂੰ ਲੈ ਕੇ ਪੰਜਾਬ ਸਰਕਾਰ ਨੇ ਜਿੱਥੇ ਇੱਕ ਪਾਸੇ ਵੱਖਰਾ ਐਲਾਨ ਕੀਤਾ ਹੋਇਆ ਕਿ 19 ਨਵੰਬਰ ਤੋਂ 25 ਨਵੰਬਰ ਤੱਕ ਪੰਜਾਬ ਸਰਕਾਰ ਨੇ ਆਪਣੇ ਪ੍ਰੋਗਰਾਮ ਉਲੀਕੇ ਹੋਏ ਨੇ, ਦੂਜੇ ਪਾਸੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਬਾਕੀ ਸਿੱਖ ਧਿਰਾਂ ਨੇ ਜਿਹੜੀਆਂ, ਪੰਥਕ ਧਿਰਾਂ ਨੇ ਜਿਹੜੀਆਂ, ਉਹਨਾਂ ਨੇ ਧਾਰਮਿਕ ਤੌਰ ਦੇ ਉੱਤੇ, ਕਿਉਂਕਿ ਇਹ ਉਹਨਾਂ ਦੀ ਡਿਊਟੀ, ਉਹਨਾਂ ਦਾ ਫਰਜ਼ ਵੀ ਹੈ, ਉਹਨਾਂ ਨੇ ਆਪਣੇ ਪ੍ਰੋਗਰਾਮ ਵੱਖਰੇ ਉਲੀਕੇ ਹੋਏ ਨੇ। ਤੇ ਇਸੇ ਉਲੀਕਣ ਪ੍ਰੋਗਰਾਮਾਂ ਦੀ ਉਲੀਕ ਜਾਂ ਰੂਪਰੇਖਾ ਦੇ ਵਿੱਚ ਇਹ ਗੱਲ ਜਾਂ ਇਹ ਖਦਸ਼ਾ ਅਸੀਂ ਪਹਿਲਾਂ ਵੀ ਜ਼ਾਹਰ ਕੀਤਾ ਸੀ ਕਿ ਰਾਜਨੀਤਿਕ ਤੌਰ ਤੇ ਅਤੇ ਧਾਰਮਿਕ ਤੌਰ ਤੇ ਤੇ ਸਮਾਜਿਕ ਤੌਰ ਦੇ ਉੱਤੇ ਇਹ ਕਿਤੇ ਨਾ ਕਿਤੇ ਇੱਕ ਦੂਜੇ ਦੇ ਸਾਹਮਣੇ ਜ਼ਰੂਰ ਹੋ ਸਕਦੀਆਂ ਨੇ ਧਿਰਾਂ, ਸਰਕਾਰ ਅਤੇ ਬਾਕੀ ਪੰਥਕ ਧਿਰਾਂ, ਔਰ ਉਹ ਹੋ ਵੀ ਗਈਆਂ ਨੇ। ਹੋ ਕਿੱਦਾਂ ਗਈਆਂ? ਠੰਡੀ ਵਾਦੀ ਕਸ਼ਮੀਰ ਦੀ, ਯਾਨੀ ਕਿ ਸ਼੍ਰੀਨਗਰ ਦੇ ਵਿੱਚ ਭਾਸ਼ਾ ਵਿਭਾਗ ਪੰਜਾਬ, ਜਿਹੜਾ ਕਾਫੀ ਦੇਰ ਕਾਫੀ ਖਸਤਾ ਹਾਲਤ ਵਿੱਚ ਰਹਿਣ ਤੋਂ ਬਾਅਦ ਜਸਵੰਤ ਸਿੰਘ ਜ਼ਫਰ ਹੋਰਾਂ ਦੇ ਹੱਥ ਦੇ ਵਿੱਚ ਆਇਆ। ਜ਼ਫਰ ਸਾਹਿਬ ਨੂੰ ਤੁਸੀਂ ਜਿਹੜੇ ਲੋਕ ਸਾਹਿਤ ਨਾਲ ਜੁੜੇ ਹੋਏ ਨੇ ਬੜੇ ਚੰਗੇ ਤਰੀਕੇ ਨਾਲ ਉਹਨਾਂ ਨੂੰ ਜਾਣਦੇ ਹੋ ਤੇ ਜ਼ਫਰ ਸਾਹਿਬ ਦੀ ਇਮਾਨਦਾਰੀ ਅਤੇ ਉਹਨਾਂ ਦੀ ਪਹੁੰਚ ਪ੍ਰਤੀ ਕਦੇ ਕੋਈ ਸ਼ੱਕ ਨਹੀਂ ਹੋ ਸਕਦਾ। ਮਾਮਲਾ ਇਹ ਹੋਇਆ ਕਿ ਭਾਸ਼ਾ ਵਿਭਾਗ ਪੰਜਾਬ ਨੇ ਇਸੇ ਸਬੰਧ ਦੇ ਵਿੱਚ ਪ੍ਰੋਗਰਾਮ ਸ਼੍ਰੀਨਗਰ ਦੇ ਵਿੱਚ ਰੱਖਿਆ ਸੀ। ਗਾਇਕ ਸੀ ਬੀਰ ਸਿੰਘ, ਜਿਸ ਨੂੰ ਸੂਫੀ ਗਾਇਕ ਮੰਨਿਆ ਜਾਂਦਾ ਹੈ ਔਰ ਜਿਹੜਾ ਚੰਗੇ ਤਰੀਕੇ ਦੇ ਨਾਲ ਕੋਸ਼ਿਸ਼ ਕਰਦਾ ਕਿ ਆਪਣੀ ਜਿਹੜੀ ਪੇਸ਼ਕਾਰੀ ਹੈ ਉਹ ਕੀਤੀ ਜਾ ਸਕੇ। ਪਰ ਉਸ ਦੇ ਵਿੱਚ ਕੁਝ ਰੌਲਾ ਪੈ ਗਿਆ ਕਿਉਂਕਿ ਉੱਥੇ ਮੰਤਰੀ ਹਰਜੋਤ ਬੈਂਸ ਵੀ ਸਨ, ਉੱਥੇ ਨਾਚ ਗਾਣਾ ਹੋਇਆ ਤੇ SGPC ਅਤੇ ਪੰਥਕ ਧਿਰਾਂ ਨੇ ਇਸ ਦਾ ਸਖਤ ਇਤਰਾਜ਼ ਜਤਾਇਆ ਤੇ ਬੀਰ ਸਿੰਘ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਹੋ ਕੇ ਆਪਣੀ ਗਲਤੀ ਮੰਨੀ ਹੈ ਅਤੇ ਉਧਰੋਂ ਜ਼ਫਰ ਸਾਹਿਬ ਨੇ ਵੀ ਕਿਹਾ ਕਿ ਇਹ ਗਲਤ ਹੋਇਆ। ਇਸ ਤੋਂ ਅਗਲੇ ਵਿਸ਼ੇ ਵੱਲ ਜਦੋਂ ਆਪਾਂ ਵੱਧਦੇ ਹਾਂ ਤਾਂ ਵਾਰ-ਵਾਰ ਇੱਕ ਨਾਮ ਚੇਤੇ ਆ ਜਾਂਦਾ, ਉਹ ਵੀ ਠੰਡੀਆਂ ਵਾਦੀਆਂ ਦੇ ਵਿੱਚੋਂ, ਕਿ ਹਿਮਾਚਲ ਪ੍ਰਦੇਸ਼ ਤੋਂ ਮੰਡੀ ਦੀ ਜਿਹੜੀ ਮੈਂਬਰ ਪਾਰਲੀਮੈਂਟ ਕੰਗਣਾ ਰਣੌਤ, ਜਿਹੜੀ ਅਕਸਰ ਚਰਚਾ ਦੇ ਵਿੱਚ ਰਹਿੰਦੀ ਹੈ, ਕੰਗਣਾ ਰਣੌਤ ਨੇ ਅੱਜ ਸੰਸਦ ਦੇ ਬਾਹਰ ਮੀਡੀਆ ਨਾਲ ਗੱਲ ਕਰਦੇ ਹੋਏ ਕਿਹਾ ਕਿ ਹਿਮਾਚਲ ਦੇ ਬੱਚੇ ਤਾਂ ਸੱਚਮੁੱਚ, ਹਿਮਾਚਲ ਦਾ ਯੂਥ ਤਾਂ ਸੱਚਮੁੱਚ ਬਹੁਤ ਭੋਲਾ ਭਾਲਾ ਹੈ, ਉਹਨਾਂ ਨੂੰ ਬਰਬਾਦ ਕਰਨ ਦੇ ਵਿੱਚ ਪੰਜਾਬ ਦੇ ਲੋਕਾਂ ਦਾ ਸਭ ਤੋਂ ਵੱਧ ਹੱਥ ਹੈ ਕਿ ਨਸ਼ਾ ਪਹਿਲਾਂ ਪਾਕਿਸਤਾਨ ਤੋਂ ਪੰਜਾਬ ਆਉਂਦਾ ਤੇ ਪੰਜਾਬ ਫਿਰ ਹਿਮਾਚਲ ਨੂੰ ਸਪਲਾਈ ਕਰਦਾ। ਤੇ ਹਿਮਾਚਲ ਦੇ ਵਿੱਚ ਕੰਗਣਾ ਰਣੌਤ ਕਹਿੰਦੀ ਕਿ ਉਹ ਦਿਨ ਜਲਦੀ ਆਉਣ ਵਾਲੇ ਨੇ ਕਿ ਘਰਾਂ ਦੇ ਵਿੱਚ ਚੋਰੀਆਂ ਇਹ ਨਸ਼ੇੜੀ ਲੋਕ ਆਪ ਹੀ ਕਰਿਆ ਕਰਨਗੇ। ਇਸ ਮਾਮਲੇ ਦੇ ਉੱਤੇ ਵੀ ਚਰਚਾ ਜ਼ਰੂਰ ਕਰਾਂਗੇ। ਤੇ ਸਈਆਂ ਭਏ ਕੁਤਬਾਲ ਤੋਂ ਫਿਰ ਡਰ ਕਾਹੇ ਕਾ। ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਲਗਾਤਾਰਤਾ ਦੇ ਨਾਲ ਆਪਣੇ ਵਿਦੇਸ਼ੀ ਦੌਰਿਆਂ ਦੇ ਉੱਤੇ ਲੱਗੇ ਹੋਏ ਨੇ ਤੇ ਅੱਜ ਫਿਰ ਇੱਕ ਰਿਪੋਰਟ ਜਿਹੜੀ ਚਰਨਜੀਤ ਭੁੱਲਰ ਹੋਰਾਂ ਦੀ ਪੰਜਾਬੀ ਟ੍ਰਿਬਿਊਨ ਦੇ ਵਿੱਚ ਛਪੀ ਹੈ ਕਿ 2500 ਕਰੋੜ ਰੁਪਈਆ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਹੋਰਾਂ ਦੇ ਵਿਦੇਸ਼ੀ ਦੌਰਿਆਂ ਦੇ ਉੱਤੇ ਖਰਚ ਜਿਹੜਾ ਆ ਚੁੱਕਿਆ। ਇਹ ਮਾਮਲਾ ਸੱਚਮੁੱਚ ਬਹੁਤ ਗੰਭੀਰ ਹੈ, ਇਹ ਮਸਲਾ ਬਹੁਤ ਗੰਭੀਰ ਹੈ। ਇੱਕ ਪਾਸੇ ਤਾਂ ਸੰਸਦ ਦੀ ਕਾਰਵਾਈ ਚੱਲ ਰਹੀ ਹੈ ਤੇ ਪ੍ਰਧਾਨ ਮੰਤਰੀ ਵਿਦੇਸ਼ੀ ਦੌਰੇ ਦੇ ਉੱਤੇ ਚਲੇ ਗਏ ਨੇ, ਆਪਣਾ ਸਪੈਸ਼ਲ ਖਾਸ ਜਿਹੜਾ ਇੱਕ ਜਹਾਜ਼ ਉਹਨਾਂ ਨੇ ਖਰੀਦਿਆ ਸੀ ਉਸ ਨੂੰ ਲੈ ਕੇ। ਤੇ ਇਸ ਤੋਂ ਅੱਗੇ ਜਦੋਂ ਪ੍ਰੋਗਰਾਮ ਦੇ ਖਾਤਮੇ ਵੱਲ ਵਧਾਂਗੇ ਤਾਂ ਪ੍ਰਧਾਨ ਮੰਤਰੀ ਹੋਰਾਂ ਦੇ ਖਾਸ ਦੋਸਤ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਹੋਰਾਂ ਨੇ ਅਮਰੀਕੀ ਕੰਪਨੀਆਂ, ਵੱਡੀਆਂ ਕੰਪਨੀਆਂ ਨੂੰ ਇਹ ਗੱਲ ਕਹੀ ਹੈ ਕਿ ਭਾਰਤੀਆਂ ਨੂੰ ਅਮਰੀਕਾ ਦੀਆਂ ਸਾਰੀਆਂ ਕੰਪਨੀਆਂ ਦੇ ਵਿੱਚ ਨੌਕਰੀਆਂ ਨਾ ਦਿੱਤੀਆਂ ਜਾਣ। ਇਸ ਦਾ ਭਵਿੱਖੀ ਅਸਰ ਕੀ ਹੋਏਗਾ ਔਰ ਇਸ ਬਿਆਨ ਦੇ ਮਾਇਨੇ ਕੀ ਨੇ, ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਲਈ ਕਿੰਨਾ ਕੁ ਔਖਾ ਹੋਏਗਾ, ਇਸ ਸਾਰੀ ਗੱਲ ਦੇ ਉੱਤੇ ਇਹਨਾਂ ਸਾਰੇ ਅਸਲ ਸੱਚਾਂ ਨੂੰ ਜਾਣਨ ਦੀ ਕੋਸ਼ਿਸ਼ ਕਰਾਂਗੇ। ਆਓ ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਦੀਪਕ ਸ਼ਰਮਾ ਚਨਾਰਥਲ ਜੀ ਦਾ। ਬਹੁਤ ਸਵਾਗਤ, ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ ਜੀ।
ਸ਼ੁਕਰੀਆ ਭਾਰਦਵਾਜ ਜੀ, ਸਾਰੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਤੁਸੀਂ ਸੋਹਣੇ ਲਏ ਨੇ ਜੀ ਸਵਾਲ ਤੇ ਇਹਨਾਂ ਦੇ ਉੱਤੇ ਆਪਾਂ ਤਫਸੀਲ ਸਹਿਤ ਚਰਚਾ ਕਰੀਏ ਤਾਂ ਭਾਸ਼ਾ ਵਿਭਾਗ ਨੇ ਸਮਾਗਮ ਕਰਾਇਆ ਸੀਗਾ, ਜਿਸ ਦੇ ਉੱਤੇ ਹੋ ਹੱਲਾ ਹੋ ਗਿਆ ਕਿ ਉੱਥੇ ਜਿਹੜੇ ਆਡੀਅੰਸ ਬੈਠੀ ਸੀ ਉਹ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਸਮਾਗਮ ਦੇ ਉੱਤੇ ਸੂਫੀ ਗਾਇਨ ਹੋਣਾ ਸੀ ਬੀਰ ਸਿੰਘ ਹੋਰਾਂ ਦਾ, ਪਰ ਬੀਰ ਸਿੰਘ ਸਮੇਤ ਜਿਹੜੀ ਆਡੀਅੰਸ ਆ ਉਹ ਨੱਚਦੀ ਨਜ਼ਰ ਆਈ। ਮੰਤਰੀ ਹਰਜੋਤ ਬੈਂਸ ਵੀ ਉੱਥੇ ਹਾਜ਼ਰ ਸਨ। ਇਹ ਮਾਮਲਾ ਖਾਸਾ ਭਖ ਗਿਆ ਜੀ। SGPC ਔਰ ਅਕਾਲ ਤਖਤ ਸਾਹਿਬ ਦੇ ਸਾਹਮਣੇ ਪੇਸ਼ ਹੋਏ ਨੇ ਬੀਰ ਸਿੰਘ ਹੋਰੀ ਤੇ ਜ਼ਫਰ ਸਾਹਿਬ ਨੇ ਵੀ ਕਿਹਾ ਕਿ ਇਹ ਗਲਤੀ ਹੋਈ ਹੈ। ਪੰਜਾਬ ਸਰਕਾਰ ਦੇ ਇਸ ਫੈਸਲੇ ਨੂੰ ਕਿ ਵੱਖੋ ਵੱਖਰੀਆਂ ਸ਼ਤਾਬਦੀਆਂ ਮਨਾਈਆਂ ਜਾਣਗੀਆਂ ਆਪਣੇ ਆਪਣੇ ਸਮਾਗਮ, ਕਿਵੇਂ ਦੇਖ ਰਹੇ ਹੋ ਇਸ ਸਾਰੇ ਮਾਮਲੇ ਨੂੰ, ਕਿਵੇਂ ਸੁਲਝੂਗਾ ਜੀ ਇਹ ਮਾਮਲਾ?
ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ 350 ਸਾਲਾ ਸ਼ਹੀਦੀ ਦਿਹਾੜਾ ਨਵੰਬਰ ਮਹੀਨੇ ਚ ਆ ਰਿਹਾ ਤੇ ਹੁਣ ਤੋਂ ਹੀ ਵੱਖੋ ਵੱਖ ਸਮਾਜਿਕ ਧਿਰਾਂ ਜਾਂ ਪੰਥਕ ਧਿਰਾਂ ਜਾਂ ਵੱਖੋ ਵੱਖ ਸੰਸਥਾਵਾਂ, ਸੰਪਰਦਾਵਾਂ ਉਹ ਆਪਣੇ ਆਪਣੇ ਪੱਧਰ ਤੇ ਜਿਹੜੇ ਵੀ ਸਮਾਗਮ ਕਰ ਰਹੀਆਂ ਨੇ, ਉਹ ਗੁਰੂ ਸਾਹਿਬ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਕਰਨ ਲੱਗ ਪਈਆਂ ਨੇ।
ਜੀ
ਤੇ ਉਹ ਸਮਰਪਿਤ ਕਰਨ ਦਾ ਮਤਲਬ ਸਿਰਫ ਇਹ ਨਹੀਂ ਹੁੰਦਾ ਕਿ ਇੱਕ ਸਤਰ ਲਿਖ ਦਿੱਤੀ ਕਿ ਉਹਨਾਂ ਨੂੰ ਸਮਰਪਿਤ। ਸਮਰਪਿਤ ਕਰਨ ਦਾ ਮਤਲਬ ਹੁੰਦਾ ਕਿ ਅਸੀਂ ਉਸ ਭਾਵਨਾ 'ਚ ਰਹਿ ਕੇ ਸਮਾਗਮ ਕਰਾਂਗੇ, ਉਹਨਾਂ ਦੀ ਕੁਰਬਾਨੀ ਨੂੰ ਧਿਆਨ 'ਚ ਰੱਖ ਕੇ ਆਪਣਾ ਸੁਨੇਹਾ ਦੇਣ ਦੀ ਕੋਸ਼ਿਸ਼ ਕਰਾਂਗੇ, ਉਸ ਸਾਂਝੀਵਾਲਤਾ ਦੇ ਦਾਇਰੇ ਨੂੰ ਤੇ ਉਸ ਬਾਣੀ ਦੇ ਪ੍ਰਚਾਰ ਨੂੰ ਆਪਣੇ ਇਸ ਪ੍ਰੋਗਰਾਮ ਦੇ ਵਿੱਚ ਲੈ ਕੇ ਆਵਾਂਗੇ।
ਜੀ
ਇਹ ਉਹਦਾ ਮਕਸਦ ਹੁੰਦਾ ਤਾਂ ਕਿ ਉਹ ਗੁਰੂ ਸਾਹਿਬ ਦੀ ਗੱਲ ਅੱਜ ਵੀ ਸਾਡੇ ਲਈ ਉਸੇ ਤਰ੍ਹਾਂ ਤਰੋਤਾਜੀ ਰਹੇ, ਉਹ ਕੁਰਬਾਨੀ ਸਾਡੇ ਲਈ ਅੱਜ ਵੀ ਉਸੇ ਤਰ੍ਹਾਂ ਯਾਦ 'ਚ ਰਹੇ। ਇਸ ਭਾਵਨਾ ਨਾਲ ਇਹ ਪ੍ਰੋਗਰਾਮ ਲਿਖੇ ਜਾਂਦੇ ਨੇ।
ਜੀ।
ਉਹ ਮਤਲਬ ਘਰ ਦੇ ਭਾਗ ਡਿਊੜੀ ਤੋਂ ਦਿਖ ਜਾਂਦੇ ਨੇ। ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪਹਿਲਾ ਇਸ਼ਤਿਹਾਰ ਦਿੱਤਾ ਕਿ ਅਸੀਂ ਸੁਝਾਅ ਮੰਗਦੇ ਹਾਂ ਜੀ ਕਿ ਅਸੀਂ ਇਹ ਦਿਹਾੜਾ ਕਿਵੇਂ ਮਨਾਈਏ, ਉੱਥੇ ਜਦੋਂ ਗੁਰੂ ਸਾਹਿਬ ਦੀ ਫੋਟੋ ਲਾਈ ਤੇ ਉਹਦੇ ਬਰਾਬਰ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੀ ਫੋਟੋ ਲਾਈ ਤਾਂ ਉਹ ਛੇੜਖਾਨੀ ਕਰਕੇ ਲਾਤੀ, ਪਿੱਛੇ ਦੇ ਉਹਦੀ ਬੈਕਗ੍ਰਾਉਂਡ ਬਦਲਤੀ ਸਾਰਾ ਕੁਝ, ਤੇ ਉਹਨੂੰ ਲੈ ਕੇ ਕਾਫੀ ਕਲੇਸ਼ ਹੋਏ।
ਜੀ ਜੀ
ਤੇ ਉਹ ਤੋਂ ਬਾਅਦ ਫਿਰ ਇਹਨਾਂ ਨੇ ਉਹ ਚਲੋ ਅਗਲੀ ਇਸ਼ਤਿਹਾਰ 'ਚ ਬਦਲਤੀ। ਪਰ ਉਸੇ ਸਮੇਂ ਸ਼੍ਰੋਮਣੀ ਕਮੇਟੀ ਨੇ ਨੂੰ ਕਹਿਣਾ ਸ਼ੁਰੂ ਕੀਤਾ ਕਿ ਵੀ ਤੁਸੀਂ ਜੇ ਕਰਨਾ ਪੰਜਾਬ ਦੇ ਵਿਕਾਸ 'ਚ ਯੋਗਦਾਨ ਪਾ ਦਿਓ, ਸਿੱਖੀ ਦੇ ਬੱਚਿਆਂ ਦੀ ਉੱਨਤੀ ਲਈ ਯੋਗਦਾਨ ਪਾ ਦਿਓ, ਉਹਨਾਂ ਖੇਤਰਾਂ 'ਚ, ਉਹਨਾਂ ਸ਼ਹਿਰਾਂ ਕਸਬਿਆਂ 'ਚ, ਉਹਨਾਂ ਪਿੰਡਾਂ 'ਚ, ਉਹਨਾਂ ਥਾਵਾਂ ਦਾ ਕੋਈ ਬਾਂਹ ਫੜ ਲਓ ਜਿੱਥੇ ਜਿੱਥੇ ਗੁਰੂ ਸਾਹਿਬ ਦੇ ਚਰਨ ਪਏ ਨੇ।
ਜੀ
ਸਮਾਗਮ ਅਸੀਂ ਕਰਾਂਗੇ, ਤੁਸੀਂ ਉਹਦੇ ਵਿੱਚ ਆ ਕੇ ਸ਼ਿਰਕਤ ਕਰ ਲਿਓ, ਤੁਹਾਨੂੰ ਮਾਣ ਤਾਣ ਮਿਲੂ, ਸਰਕਾਰ ਤੁਹਾਨੂੰ ਵੀ ਬੁਲਾਵਾਂਗੇ, ਕੇਂਦਰ ਨੂੰ ਵੀ ਬੁਲਾਵਾਂਗੇ।
ਜੀ ਬਿਲਕੁਲ
ਪਰ ਜਦੋਂ ਰੀਬਨ ਕੱਟਣ ਦੀ ਆਦਤ ਤੁਹਾਨੂੰ ਆਪ ਪੈ ਜਾਵੇ, ਜਦੋਂ ਪ੍ਰਧਾਨਗੀ ਵਾਲੀ ਕੁਰਸੀ ਤੇ ਬੈਠਣ ਦੀ ਆਦਤ ਆਪ ਪੈ ਜਾਵੇ, ਜਦੋਂ ਆਪਣੇ ਕੈਮਰਾਮੈਨਾਂ ਰਾਹੀਂ ਆਪਣੀਆਂ ਰੀਲਾਂ ਪਾਉਣ ਦੀ ਆਦਤ ਪੈ ਜਾਵੇ, ਫਿਰ ਤੁਸੀਂ ਦੂਸਰੇ ਸਮਾਗਮ 'ਚ ਸੰਗਤ ਜਾ ਕੇ ਬੈਠਣਾ ਨਹੀਂ ਨਾ ਚਾਹੁੰਦੇ।
ਜੀ
ਤੁਸੀਂ ਪੰਗਤ ਦਾ ਹਿੱਸਾ ਨਹੀਂ ਨਾ ਬਣਨਾ ਚਾਹੁੰਦੇ।
ਜੀ
ਤੁਸੀਂ ਤਾਂ ਕਹਿੰਦੇ ਹੋ ਕਿ ਸਾਡੇ ਤਾਂ ਮੇਜ਼ ਕੁਰਸੀ ਲੱਗੀ ਹੋਵੇ ਤੇ ਮੂਹਰੇ ਫੁੱਲ ਪਏ ਹੋਣ, ਅਸੀਂ ਤਾਂ ਉੱਥੇ ਹੀ ਬੈਠਣਾ। ਫਿਰ ਸਰਕਾਰ ਪ੍ਰੋਗਰਾਮ ਉਹੀ ਜਿਹੀ ਲਿਖੂਗੀ ਨਾ।
ਹੂੰ
ਸੋ ਹੁਣ ਜਿੱਥੋਂ ਵਿਵਾਦ ਖੜਾ ਹੋਇਆ, ਉਹ ਭਾਸ਼ਾ ਵਿਭਾਗ ਨੇ ਸ਼੍ਰੀਨਗਰ ਦੇ ਵਿੱਚ ਉੱਥੋਂ ਦੀਆਂ ਜਿਹੜੀਆਂ ਮਤਲਬ ਸਾਹਿਤਕ ਸੰਸਥਾਵਾਂ ਨੇ ਉਹਨਾਂ ਨਾਲ ਮਿਲ ਕੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਇੱਕ ਪ੍ਰੋਗਰਾਮ ਰੱਖਿਆ।
ਜੀ।
ਉੱਥੇ ਉਹ ਕਿਤਾਬਚਾ ਵੀ ਜਾਰੀ ਕੀਤਾ, ਉਹਦੇ ਉੱਤੇ ਮੰਥਨ ਵੀ ਕੀਤਾ, ਵਿਚਾਰਾਂ ਵੀ ਕੀਤੀਆਂ ਗੁਰੂ ਸਾਹਿਬ ਦੀ ਕੁਰਬਾਨੀਆਂ ਤੇ। ਪਰ ਉਹ ਸਾਰਾ ਕੁਝ ਇੱਕ ਗਲਤੀ ਤੁਹਾਡੀ ਉਸ ਗੱਲਾਂ ਨੂੰ ਪਿਛਾਂਹ ਪਾ ਗਈ, ਜਦੋਂ ਬੀਰ ਸਿੰਘ ਦੀ ਉਹ ਵਾਇਰਲ ਹੋਈ ਵੀਡੀਓ ਕਿ ਜੀ ਉਹ ਗਾ ਰਹੇ ਨੇ ਤੇ ਗੀਤ ਵੀ ਉਹ ਮਤਲਬ ਉਹਨਾਂ ਦੇ ਹਾਣ ਦਾ ਵੀ ਨਹੀਂ ਲੱਗਦਾ। ਮਤਲਬ ਬੀਰ ਸਿੰਘ ਜਿਹੀ ਗਾਇਕੀ ਲਈ ਜਾਣਿਆ ਜਾਂਦਾ ਹੈ, ਜਿਹੀ ਜਿਹੀ ਉਹਦੀ ਪਹਿਚਾਣ ਹੈ ਕਿ ਉਹ ਸੱਭਿਆਚਾਰ ਦੀ ਪ੍ਰਫੁੱਲਤਾ ਲਈ, ਮਾਂ ਬੋਲੀ ਦੀ, ਸਿੱਖੀ ਦੀ, ਹੈ ਨਾ, ਰਵਾਇਤੀ ਸੂਫੀ ਗਾਇਨ ਦੀ ਉਹਨੂੰ ਜਿਹੜਾ ਉਹ ਧਾਰਨਾ ਹੈ, ਉੱਥੇ ਉਹ ਵੀ ਟੁੱਟਦੀ ਨਜ਼ਰ ਆਈ ਉਹਦੀ ਜਿਹੋ ਜਿਹਾ ਉਹਨੇ।
ਜੀ।
ਹੁਣ ਉਹ ਕਹਿੰਦੇ ਜੀ ਡਿਮਾਂਡ ਸੀ, ਉੱਥੋਂ ਦੇ ਲੋਕ ਕਹਿ ਰਹੇ ਸੀਗੇ ਜੀ ਕਿ ਮਤਲਬ ਕਿ ਅਸੀਂ ਬਹੁਤ ਟਾਈਟ ਉਹਦੇ ਵਿੱਚੋਂ ਮਤਲਬ ਮਾਨਸਿਕ ਤੌਰ ਤੇ ਪੀੜਾ ਚੋਂ ਗੁਜ਼ਰਦੇ ਹਾਂ, ਉਹ ਚੋਂ ਕਹਿੰਦੇ ਉਸ ਮਾਹੌਲ ਚੋਂ ਮੈਂ ਗਾਤਾ, ਤੇ ਉਹਨਾਂ ਨੇ ਆਪਣੀ ਸਫਾਈ ਵੀ ਦਿੱਤੀ ਤੇ ਗੁਨਾਹ ਕਬੂਲ ਵੀ ਕੀਤਾ। ਇਹ ਬੜੀ ਗੱਲ ਹੈ।
ਜੀ।
ਇਹ ਵੀ ਇਸ ਗੱਲ ਦਾ ਵੀ ਸਵਾਗਤ ਬਣਦਾ ਕਿ ਉਹਨਾਂ ਨੇ ਤੁਰੰਤ ਉਸ ਨੂੰ ਕਬੂਲ ਕੀਤਾ। ਉਹ ਕਹਿੰਦੇ ਕਿ ਵੀ ਮੈਂ ਆਇਆ, ਆਸਟ੍ਰੇਲੀਆ ਤੋਂ ਆਇਆ ਸੀ, ਸਿੱਧਾ ਸ਼੍ਰੀਨਗਰ ਉਤਰਿਆ, ਸਿੱਧਾ ਸਟੇਜ ਤੇ ਆ ਗਿਆ, ਤੇ ਕਹਿੰਦਾ ਮੈਂ ਇਹਨਾਂ ਨਾਲ ਪਹਿਲਾਂ ਵੀ ਪ੍ਰੋਗਰਾਮ ਕੀਤੇ ਨੇ, ਮੈਨੂੰ ਲੱਗਿਆ ਕਿ ਉਸੇ ਲੜੀ ਤਹਿਤ ਇੱਕ ਪ੍ਰੋਗਰਾਮ ਹੈ, ਤੇ ਮੈਂ ਇਹ ਗੱਲ ਕਰਕੇ ਉਹਨਾਂ ਨੇ ਮਾਫੀ ਮੰਗੀ ਕਿ ਜੋ ਵੀ ਹੋਇਆ ਮੈਂ ਕਬੂਲ ਕਰਦਾ ਆਪਣੀ ਗਲਤੀ, ਤੇ ਮੈਂ ਤਖਤ ਸ੍ਰੀ ਅਕਾਲ ਤਖਤ ਸਾਹਿਬ ਨੂੰ ਵੀ ਆਪਣੀ ਬੇਨਤੀ ਭੇਜ ਦਿੱਤੀ ਅਤੇ ਖੁਦ ਵੀ ਉਹ ਸ਼ਾਮ ਢਲਦੇ ਤੱਕ ਪਹੁੰਚ ਗਏ, ਤੇ ਉਹ ਤੁਹਾਨੂੰ ਕਿਹਾ ਗਿਆ ਕਿ ਤੁਸੀਂ ਨਤਮਸਤਕ ਹੋਵੋ ਤੇ ਅਗਲਾ ਉਹਨਾਂ ਨੂੰ ਜੋ ਆਦੇਸ਼ ਜਾਰੀ ਹੋਊਗਾ ਕਹਿੰਦੇ ਮੈਂ ਉਹਦੇ ਅਨੁਸਾਰ ਕਰੂੰਗਾ।
ਜੀ। ਜੀ।
ਭਾਸ਼ਾ ਵਿਭਾਗ ਦੇ ਡਾਇਰੈਕਟਰ ਨੇ ਜਸਵੰਤ ਜਫਰ, ਜਿਵੇਂ ਤੁਸੀਂ ਕਿਹਾ ਕਿ ਜਸਵੰਤ ਜਫਰ ਸਾਹਿਬ ਨੂੰ ਲਗਭਗ ਸਾਹਿਤਕ ਖੇਤਰ ਤੋਂ ਬਾਹਰ ਵੀ ਸਾਰੇ ਜਾਣਦੇ ਨੇ, ਉਹ ਆਪਣੀ ਦ੍ਰਿੜਤਾ ਦੇ ਲਈ ਜਾਂ ਜਿਵੇਂ ਮਤਲਬ ਮਜ਼ਬੂਤੀ ਦੇ ਲਈ ਜਾਣੇ ਜਾਂਦੇ ਨੇ ਤੇ ਆਪਣੀ ਕਲਮ ਦੇ ਲਈ ਵੀ ਬਹੁਤ ਧਨੀ ਨੇ।
ਜੀ। ਜੀ।
ਪਰ ਉਹਨਾਂ ਦੀ ਛਤਰਛਾਇਆ ਹੇਠ ਭਾਸ਼ਾ ਵਿਭਾਗ ਕੰਮ ਕਰਦਾ ਤੇ ਜ਼ਿੰਮੇਵਾਰੀ ਉਹਨਾਂ ਦੀ ਵੀ ਬਣਦੀ ਹੈ, ਤੇ ਉਹਨਾਂ ਨੇ ਉਸ ਜ਼ਿੰਮੇਵਾਰੀ ਨੂੰ ਲੈ ਕੇ ਕਿਹਾ ਵੀ ਕਿ ਹਾਂ, ਇਹ ਕਿਤੇ ਨਾ ਕਿਤੇ ਤਕਨੀਕੀ ਖਾਮੀ ਰਹੀ ਜਾਂ ਆਦਾਨ ਪ੍ਰਦਾਨ ਸੁਨੇਹਾ ਦਰੁਸਤ ਨਹੀਂ ਹੋ ਸਕਿਆ।
ਜੀ। ਬਿਲਕੁਲ।
ਮਤਲਬ ਇਹ ਦੋਵਾਂ ਧਿਰਾਂ ਵੱਲੋਂ ਕਹੀ ਗੱਲ ਦੇ ਬਾਵਜੂਦ ਵੀ, ਮਾਫੀ ਮੰਗਣ ਦੇ ਬਾਵਜੂਦ ਵੀ ਇਹ ਗੱਲ ਬਹੁ ਗਿਣਤੀ ਲੋਕਾਂ ਦੇ ਗਲੇ ਨਹੀਂ ਉਤਰ ਰਹੀ ਕਿ ਤੁਸੀਂ ਸਟੇਜ ਤੇ ਆਓ ਤੇ ਤੁਹਾਨੂੰ ਪਤਾ ਹੀ ਨਾ ਹੋਵੇ ਕਿ ਕਿਹੜੀ ਸੰਸਥਾ ਪ੍ਰੋਗਰਾਮ ਕਰਾ ਰਹੀ। ਵੀ ਗੁਣਗਾਨ ਵੀ ਕਰਨਾ ਹੁੰਦਾ ਦੋ ਚਾਰ ਲੀਡਰਾਂ ਦਾ, ਬੰਦਿਆਂ ਦਾ, ਵਿਅਕਤੀਆਂ ਦਾ, ਸੰਸਥਾਵਾਂ ਬਾਅਦ ਚੋਂ ਚੈੱਕ ਵੀ ਤਾਂ ਲੈਣੇ ਆ।
ਜੀ।
ਚੈੱਕ ਤਾਂ ਕਲੀਅਰ ਤਾਂ ਹੀ ਹੁੰਦੇ ਆ ਜੇ ਤੁਸੀਂ ਮਾੜਾ ਮੋਟਾ ਬੋਰਡ ਕੰਨੀ ਦੇਖ ਕੇ ਬੰਦਾ ਜਿਹੜੀ ਜਿਹੜੀ ਸੰਸਥਾ ਉਹਦਾ ਧੰਨਵਾਦ ਤਾਂ ਕਰਦਾ ਨਾ, ਤੇ ਕਾਰਡ ਆਦਾਨ ਪ੍ਰਦਾਨ ਹੁੰਦਾ।
ਜੀ। ਜੀ।
ਤੇ ਜਾਂ ਇਹ ਐਡੀ ਵੱਡੀ ਗਲਤੀ ਆ ਪ੍ਰਬੰਧਕਾਂ ਦੀ ਕਿ ਉਹਨਾਂ ਨੂੰ ਤੁਹਾਨੂੰ ਦੱਸਿਆ ਹੀ ਨਹੀਂ ਕਿ ਇਹ ਪ੍ਰੋਗਰਾਮ ਪਹਿਲੇ ਪ੍ਰੋਗਰਾਮਾਂ ਨੱਚਣ ਗਾਉਣ ਵਾਲਾ ਨਹੀਂ ਹੈ ਜੀ। ਤੇ ਬੇਸ਼ੱਕ ਵੀ ਨੇ ਕਿਹਾ ਕਿ ਬਾਅਦ ਦੇ ਵਿੱਚੋਂ ਜਦੋਂ ਪਤਾ ਲੱਗਿਆ ਕਿ ਚੱਲਦੇ ਪ੍ਰੋਗਰਾਮ ਦੌਰਾਨ ਫਿਰ ਅਸੀਂ ਜੁੱਤੀ ਲਾਹ ਕੇ ਜਾਂ ਜਿਨ੍ਹਾਂ ਨੇ ਸਿਰ ਨਹੀਂ ਢੱਕੇ ਸੀ ਸਿਰ ਢੱਕ ਕੇ ਅਸੀਂ ਫਿਰ ਉਹ ਬਾਣੀ ਵੀ ਪੜ੍ਹੀ ਤੇ ਅਸੀਂ ਉਸ ਮੁਦਰਾ 'ਚ ਵੀ ਗਏ।
ਜੀ।
ਸੋ ਉਹਨਾਂ ਨੇ ਉਹ ਗੱਲ ਰੱਖੀ ਹੈ, ਪਰ ਤੀਰ ਚੋਂ ਮਤਲਬ ਕਿ ਕਮਾਨ ਚੋਂ ਨਿਕਲਿਆ ਤੀਰ ਤੇ ਜ਼ੁਬਾਨ ਚੋਂ ਨਿਕਲੇ ਬੋਲ ਫਿਰ ਇਹ ਮੁੜਦੇ ਨਹੀਂ ਹੁੰਦੇ।
ਜੀ। ਕਮਾਨ।
ਹੁਣ ਇਹ ਘਟਨਾ ਵਾਪਰ ਗਈ ਹੈ, ਹੁਣ ਇਹ ਨਾਲ ਨਾਲ ਚੱਲਣੀ ਹੈ, ਪਰ ਵੱਡੇ ਦਿਲ ਨਾਲ ਜਿਵੇਂ ਕਬੂਲ ਕੀਤਾ ਤੇ ਮਾਫੀ ਮੰਗੀ ਹੈ, ਇਹ ਸਵਾਗਤਯੋਗ ਕਦਮ ਹੈ।
ਜੀ।
ਬਿਲਕੁਲ, ਮੈਂ ਇਹੀ ਗੱਲ ਕਹਿ ਕੇ ਗੱਲ ਸਮਾਪਤ ਕਰਨ ਲੱਗਿਆ ਸੀਗਾ ਕਿ ਉਹਨਾਂ ਨੇ ਵਿਰਾਮ ਲਗਾ ਦਿੱਤਾ, ਵੱਡਾ ਦਿਲ ਕਰਕੇ ਮਾਫੀ ਮੰਗੀ ਹੈ। ਜਿਹੜੇ ਕੋਈ ਹੋਰ ਵੀ ਉਹਦੇ ਵਿੱਚ ਕਸੂਰਵਾਰ ਨੇ, ਚਾਹੇ ਕੋਈ ਮੰਤਰੀ ਬੈਠਾ ਸੀ ਪੰਜਾਬ ਸਰਕਾਰ ਦਾ, ਉਹਨਾਂ ਨੂੰ ਵੀ ਇਹ ਫਰਾਖ ਦਿਲੀ ਦਿਖਾਉਣੀ ਚਾਹੀਦੀ ਹੈ, ਕਿਉਂਕਿ ਗੁਰੂ ਤੋਂ ਵੱਡਾ ਕੁਝ ਵੀ ਤੇ ਕੋਈ ਵੀ ਨਹੀਂ।
ਨਹੀਂ ਭਾਰਦਵਾਜ ਸਾਹਿਬ, ਇਸ ਘਟਨਾ ਤੋਂ ਬਾਅਦ SGPC ਨੂੰ, ਪੰਥਕ ਧਿਰਾਂ ਨੂੰ ਹੋਰ ਜ਼ੋਰ ਸ਼ੋਰ ਨਾਲ ਗੱਲ ਕਰਨ ਦਾ ਮੌਕਾ ਦਿੱਤਾ ਪੰਜਾਬ ਸਰਕਾਰ ਨੇ ਕਿ ਹੁਣ ਕਰੋ ਪ੍ਰੋਗਰਾਮ ਤੁਸੀਂ। ਅਸੀਂ ਤੁਹਾਨੂੰ ਪਹਿਲਾਂ ਕਹਿੰਦੇ ਸੀ ਕਿ ਨਾ ਕਰੋ। ਤੋ ਇਹਦੇ ਨਾਲ ਉਹਨਾਂ ਨੂੰ ਮਤਲਬ ਕਿ ਇਹ ਹੋ ਗਿਆ ਕਿ ਬਈ ਕੱਲਾ ਬੋਰਡ ਬੈਨਰ ਤੇ ਲਿਖਣਾ ਹੀ ਨਹੀਂ ਹੁੰਦਾ, ਉਸ ਭਾਵਨਾ 'ਚ ਬਹਿਣਾ ਵੀ ਹੁੰਦਾ, ਉਹ ਤੁਹਾਡੇ ਅੰਦਰ ਵੀ ਜਾਣੀ ਚਾਹੀਦੀ ਹੈ, ਤੁਹਾਡੀ ਉਹ ਇੱਛਾ ਸ਼ਕਤੀ ਵੀ ਹੋਣੀ ਚਾਹੀਦੀ ਹੈ।
ਜੀ ਜੀ,
ਇਸ ਲਈ ਸਰਕਾਰ ਲਈ ਹੁਣ ਸਵਾਲ ਚੁਣੌਤੀ ਬਣ ਗਈ ਹੈ।
ਇਹ ਬਿਲਕੁਲ ਸਹੀ ਕਿਹਾ ਤੁਸੀਂ, ਚੁਣੌਤੀ ਬਣ ਗਈ ਹੈ। ਦੇਖਦੇ ਹਾਂ ਨਵੰਬਰ ਤੱਕ ਕੀ ਮੁੱਕਦਾ ਕੀ ਨਿਬੜਦਾ, ਅੱਗੇ ਵਧਦੇ ਹਾਂ। ਕੰਗਣਾ ਰਣੌਤ ਨੂੰ ਆਜ਼ਾਦੀ 2014 ਤੋਂ ਬਾਅਦ ਮਿਲੀ ਹੈ ਅਤੇ ਸਰਦਾਰ ਵੱਲਭ ਭਾਈ ਪਟੇਲ, ਉਹਨਾਂ ਨੂੰ ਅੰਗਰੇਜ਼ੀ ਨਹੀਂ ਆਉਂਦੀ ਸੀ, ਇਸ ਕਰਕੇ ਦੇਸ਼ ਦੇ ਪ੍ਰਧਾਨ ਮੰਤਰੀ ਨਹੀਂ ਬਣੇ ਹੈਗੇ ਉਹ। ਦੇਸ਼ ਦਾ ਪਹਿਲਾ ਰਾਸ਼ਟਰਪਤੀ ਕੌਣ ਸੀ, ਉਹ ਕੋਈ ਹੋਰ ਨਾਮ ਹੀ ਲੈ ਦਿੰਦੇ ਹੈ। ਉਹ ਕਹਿੰਦੇ ਕਿ ਰਾਹੁਲ ਗਾਂਧੀ ਡਰੱਗ ਲੈ ਕੇ ਸੰਸਦ ਦੇ ਵਿੱਚ ਆਉਂਦੇ ਨੇ ਤੇ ਅੱਜ ਉਹ ਮੀਡੀਆ ਦੇ ਸਾਹਮਣੇ ਕਹਿੰਦੇ ਕਿ ਪੰਜਾਬ ਲੱਗਿਆ ਹੋਇਆ ਜੀ ਹਿਮਾਚਲ ਨੂੰ ਡਰੱਗੀ ਬਣਾਉਣ ਤੇ। ਕਿਵੇਂ ਦੇਖਦੇ ਹੋ ਜੀ ਕੰਗਣਾ ਰਣੌਤ? ਪਹਿਲਾਂ ਕਹਿੰਦੇ ਵੀ ਮੈਨੂੰ ਕੰਮ ਕਿਹੜਾ ਦੇਤਾ, ਕਹਿੰਦੇ ਵੀ 60-70 ਕੁ ਦਿਨ ਹੀ ਲਾਉਣੇ ਸੀਗੇ, ਇਹ ਤਾਂ ਸਾਰਾ ਸਾਲ ਹੀ ਬੈਠਣਾ ਪੈਂਦਾ ਕਹਿੰਦੇ ਦਫ਼ਤਰ 'ਚ। ਤੇ ਲੋਕ ਕਹਿੰਦੇ ਮੰਡੀ ਦੇ ਆ ਕੇ ਮੈਨੂੰ ਕਹਿੰਦੇ ਆ ਵੀ ਸੜਕਾਂ ਟੁੱਟ ਗਈਆਂ, ਨਾਲੀਆਂ ਟੁੱਟ ਗਈਆਂ, ਕਿਸੇ ਦੀ ਮੱਝ ਚੋਰੀ ਹੋ ਗਈ, ਤੇ ਇਹੋ ਜਿਹੇ ਕੰਮ ਤਾਂ ਕਹਿੰਦੀ ਮੇਰੇ ਕੋਲੇ ਲੈ ਕੇ ਆਉਂਦੇ ਆ। ਤੇ ਅੱਜ ਉਹਨਾਂ ਨੇ ਪੰਜਾਬ ਤੇ ਫੇਰ ਸਵਾਲੀਆ ਨਿਸ਼ਾਨ ਲਾਤਾ। ਪਹਿਲਾਂ ਕਿਸਾਨ ਅੰਦੋਲਨ ਵੇਲੇ ਜੋ ਕੁਝ ਉਹਨੇ ਕੀਤਾ ਉਹਦਾ ਜ਼ਿਕਰ ਕਰਨ ਦੀ ਜ਼ਰੂਰਤ ਹੈ ਹੀ ਨਹੀਂ, ਸਭ ਨੂੰ ਚੰਗੇ ਤਰੀਕੇ ਨਾਲ ਪਤਾ ਹੈ ਜੀ।
ਕੰਗਣਾ ਤੇ ਕਲੇਸ਼ ਦੀ ਰਾਸ਼ੀ ਨਾ ਇੱਕੋ ਹੈ,
<laughs>
ਇਸ ਲਈ ਉਹ ਕਲੇਸ਼ ਦਾ ਦੂਜਾ ਹੀ ਰੂਪ ਹੈ। ਉਹ ਕਲੇਸ਼ ਕੱਲਾ ਸਮਾਜ ਲਈ, ਸੂਬੇ ਲਈ, ਇਲਾਕੇ ਲਈ, ਰਾਜਨੀਤਿਕ ਧਿਰਾਂ ਲਈ ਨਹੀਂ, ਆਪਣੀ ਪਾਰਟੀ ਲਈ ਵੀ ਕਲੇਸ਼ ਹੈ।
ਜੀ
ਉਹਨੂੰ ਕਿੰਨੀ ਵਾਰ ਉਹਦੀ ਪਾਰਟੀ ਵੱਲੋਂ ਤਾੜਨਾ ਹੋ ਚੁੱਕੀ ਹੈ, ਚੁੱਪ ਰਹਿਣ ਦੀ ਹਦਾਇਤ ਹੋ ਚੁੱਕੀ ਹੈ।
ਜੀ ਜੀ
ਉਸਨੂੰ ਕਈ ਵਾਰ ਜੇਪੀ ਨੱਡਾ ਹੋਰਾਂ ਨੇ ਤਾੜਿਆ ਕਿ ਬੀਬੀ ਸ਼ਾਂਤ ਰਹਿ, ਟਿਕੀ ਰਹਿ, ਬੈਠੀ ਰਹਿ,
ਜੀ।
ਤੇਰਾ ਜਿੰਨਾ ਕੁ ਬੜਬੋਲਾਪਣ ਸੀ ਓਨੇ ਕੁ ਕਰਕੇ ਤੈਨੂੰ ਆਹ ਰਾਜ ਭਾਗ ਮਿਲ ਗਿਆ, ਮੰਨ ਲੈ ਹੁਣ ਚੁੱਪ ਕਰਕੇ।
ਹੂੰ ਹੂੰ
ਪਰ ਉਸ ਨੇ ਇਹ ਧਾਰਿਆ ਹੋਇਆ ਕਿ ਮੈਂ ਆਪਣੀ ਕੰਗਣਾ ਤੇ ਕਲੇਸ਼ ਵਾਲੀ ਰਾਸ਼ੀ ਨੂੰ ਸਾਬਤ ਕਰਕੇ ਰਹਿਣਾ, ਇਸ ਲਈ ਉਹ ਨਿੱਤ ਵਿਵਾਦਾਂ 'ਚ ਰਹਿੰਦੀ ਹੈ। ਇਸ ਵਾਰ ਫਿਰ ਜਿਹੜਾ ਉਹਨੇ ਛੇੜਿਆ, ਇਹ ਨਸ਼ੇ ਨੂੰ ਲੈ ਕੇ ਆ।
ਜੀ
ਆਪਾਂ ਪਿਛਲੇ ਕਿਸੇ ਉਹਦੀ ਟਿੱਪਣੀ ਤੇ ਨਹੀਂ ਜਾਂਦੇ, ਤੁਸੀਂ ਕਾਫੀ ਤਫਸੀਲ ਦੇ ਵਿੱਚ ਉਹਦੇ ਜ਼ਿਕਰ ਕਰਤਾ।
ਜੀ।
ਹੁਣ ਉਹ ਕਹਿੰਦੀ ਹੈ ਕਿ ਜੀ ਜਿਹੜਾ ਹਿਮਾਚਲ ਹੈ ਉਹਦੇ ਵਿੱਚ ਪੰਜਾਬ ਤੋਂ ਨਸ਼ਾ ਹੁੰਦਾ ਹੈ। ਪੰਜਾਬ 'ਚ ਕੋਈ ਫੈਕਟਰੀ ਲੱਗੀ ਹੈ ਜੀ? ਪੰਜਾਬ 'ਚ ਕੋਈ ਲਾਇਸੈਂਸ ਮਿਲਿਆ ਜੀ ਪੰਜਾਬ 'ਚ ਕਿਸੇ ਨੂੰ ਕੋਈ ਕਿ ਇਸ ਚੀਜ਼ਾਂ ਦਾ ਕਿ ਉਹ ਇੱਥੇ ਪੈਦਾ ਕਰਦੇ ਨੇ?
ਹੂੰ ਹੂੰ
ਖੇਤਾਂ 'ਚ ਉੱਗਦੀ ਹੈ ਜੀ ਸਾਡੇ।
ਜੀ।
ਕਿੱਥੋਂ ਆਉਂਦੀ? ਜੇ ਹੱਦ ਪਾਰ ਤੋਂ, ਸਰਹੱਦ ਪਾਰ ਤੋਂ ਆਉਂਦੀ ਹੈ, ਇਹ ਜ਼ਿੰਮੇਵਾਰੀ ਪੁੱਛਿਓ ਆਪਣੇ ਤੁਹਾਡੇ ਪਿਤਾ ਜੀ ਨਰਿੰਦਰ ਮੋਦੀ ਦੀ ਹੈ ਕਿ ਪੰਜਾਬ ਦੀ ਹੈ?
ਹੂੰ, ਬਿਲਕੁਲ।
ਜੇ ਨਰਿੰਦਰ ਮੋਦੀ ਦੇਸ਼ ਦੇ ਪ੍ਰਧਾਨ ਮੰਤਰੀ ਨੇ ਔਰ ਸੁਰੱਖਿਆ ਫੋਰਸ ਉਹਨਾਂ ਦੇ ਮਤਲਬ ਕਿ ਰੱਖਿਆ ਮੰਤਰੀ ਦੇ ਹਵਾਲੇ ਨਾਲ ਆਉਂਦੀ ਹੈ ਤੇ ਬਾਰਡਰਾਂ ਦੀ, ਸੂਬਿਆਂ ਦੇ ਜਿਹੜੇ ਸਰਹੱਦੀ ਸੂਬੇ ਨੇ ਉਹਨਾਂ ਦੀ ਸਰਹੱਦ ਦੀ ਰਾਖੀ ਕਰਨਾ ਕੇਂਦਰ ਦੀ ਜ਼ਿੰਮੇਵਾਰੀ ਹੈ, ਫਿਰ ਪੰਜਾਬ ਕਿਵੇਂ ਹੋ ਗਿਆ ਜੀ ਜ਼ਿੰਮੇਵਾਰ? ਇਹ ਚੈੱਕ ਕਰਾ ਲਓ, ਪਤਾ ਕਰਾ ਲਓ ਕਿ ਸੁਰੱਖਿਆ 'ਚ ਖਾਮੀ ਹੈ ਕਿ ਕੋਈ ਮਿਲੀ ਭੁਗਤ ਹੈ।
ਜੀ ਜੀ।
ਇਹ ਜਾਂਚ ਕਿਹਨੇ ਕਰਾਉਣੀ ਹੈ, ਪਤਾ ਕਿਹਨੇ ਕਰਾਉਣਾ?
ਬਿਲਕੁਲ। ਹੂੰ। ਜੀ।
ਤੇ ਉਸ ਤੋਂ ਬਾਅਦ ਹੁਣ ਤਾਂ ਤੁਸੀਂ ਨਿਯਮ ਬਣਾ ਲਿਆ ਕਿ 50 ਕਿਲੋਮੀਟਰ ਦਾ ਦਾਇਰਾ ਸਾਡੇ ਕੰਟਰੋਲ 'ਚ ਹੋਊਗਾ, ਹੱਦ ਤੋਂ 50 ਕਿਲੋਮੀਟਰ ਅੰਦਰ ਤੱਕ।
ਉਹ ਕੇਂਦਰ ਕੋਲੇ ਹੈ ਸਿੱਧੇ।
ਭਰਾਵਾ, ਰਾਜਸਥਾਨ ਤੇ ਗੁਜਰਾਤ ਦੇ ਵਿੱਚ ਇਹਨੂੰ 100 ਕਿਲੋਮੀਟਰ ਕਰੋ ਚਾਹੇ,
ਜੀ।
ਉੱਥੋਂ ਦੇ ਲੋਕਾਂ ਨੂੰ ਕੋਈ ਫਰਕ ਨਹੀਂ ਪੈਂਦਾ ਕਿਉਂਕਿ ਖਾਲੀ ਰੇਤਲੇ ਮੈਦਾਨ ਪਏ ਨੇ।
ਜੀ।
ਪਰ ਪੰਜਾਬ 'ਚ ਸਰਹੱਦ ਤੋਂ 50 ਕਿਲੋਮੀਟਰ ਦਾ ਮਤਲਬ ਦਰਸ਼ਨੀ ਡਿਉਢੀ, ਦੁਰਗਿਆਣਾ ਮੰਦਿਰ,
ਜੀ।
ਮਤਲਬ ਤੁਸੀਂ ਇਹ ਸਾਰੀਆਂ ਚੀਜ਼ਾਂ ਵੀ ਆਪਣੇ ਕੰਟਰੋਲ 'ਚ ਕਰ ਰਹੇ ਹੋ। ਤੇ ਇਹਦੇ ਕੰਟਰੋਲ ਦਾ ਅਰਥ ਇਹ ਹੈ 50 ਕਿਲੋਮੀਟਰ ਦਾ ਮਤਲਬ ਕਿ ਜੇ 50 ਕਿਲੋਮੀਟਰ ਤੱਕ ਕੋਈ ਵੀ ਘਟਨਾ ਚਾਹਵੇ ਕੇਂਦਰੀ ਸੁਰੱਖਿਆ ਫੋਰਸ, ਕੇਂਦਰੀ ਏਜੰਸੀਆਂ, ਤੇ ਉਹਨਾਂ ਨੂੰ ਪੰਜਾਬ ਸਰਕਾਰ ਨੂੰ, ਪੰਜਾਬ ਪੁਲਿਸ ਨੂੰ ਪੁੱਛਣ ਦੀ ਤਾਂ ਕੀ, ਦੱਸਣ ਦੀ ਵੀ ਜ਼ਰੂਰਤ ਨਹੀਂ, ਉਹ ਐਕਸ਼ਨ ਲੈ ਸਕਦੀਆਂ।
ਹੂੰ ਹੂੰ ਹੂੰ।
ਉਹਦੇ ਬਾਵਜੂਦ ਪੰਜਾਬ 'ਚ ਚਿੱਟਾ ਆ ਰਿਹਾ ਜਨਾਬ, ਫਿਰ ਤਾਂ ਸਿੱਧੇ ਜ਼ਿੰਮੇਵਾਰ ਤੁਸੀਂ ਹੋ। ਫਿਰ ਪੰਜਾਬ ਕਿਉਂ ਆ?
ਜੀ ਜੀ।
ਪਹਿਲਾਂ ਤਾਂ ਅਸੀਂ ਕਹੀਏ ਨਾ, ਤੇ ਤੁਸੀਂ ਪੰਜਾਬ ਤੇ ਦੋਸ਼ ਮੜ੍ਹ ਰਹੇ ਹੋ ਕਿ ਹਿਮਾਚਲ 'ਚ ਆਉਂਦਾ। ਹਿਮਾਚਲ ਦੇ ਵਿੱਚ ਅਜਿਹੇ ਖੇਤਰ ਨੈੱਟ ਤੇ ਉਪਲਬਧ ਨੇ ਜਿਹਦੇ ਨੈੱਟ ਤੇ ਸਰਚ ਕਰਕੇ ਵਿਦੇਸ਼ੀ ਟੀਮਾਂ ਆਉਂਦੀਆਂ ਨੇ ਉੱਥੇ ਪਾਰਟੀਆਂ ਕਰਨ,
ਬਿਲਕੁਲ। ਜੀ। ਸਾਰਾ ਸਾਰਾ ਸਾਲ ਰਹਿੰਦੇ ਆ ਜੀ ਵਿਦੇਸ਼ੀ ਉੱਥੇ।
ਸਭ ਨੂੰ ਪਤਾ। ਉਹ 6-6 ਮਹੀਨੇ, ਸਾਲ ਸਾਲ ਇੱਥੇ ਕੱਟ ਕੇ ਜਾਂਦੇ ਨੇ ਤੇ ਕੱਲਾ ਨਸ਼ਾ ਨਹੀਂ ਕਰਦੇ, ਜੋ ਸੱਭਿਆਚਾਰਕ ਵਿਗਾੜ ਕੇ ਜਾਂਦੇ ਨੇ ਤੁਹਾਡਾ, ਉਹ ਵੀ ਚੈੱਕ ਕਰਾ ਲਓ।
ਜੀ। ਬਿਲਕੁਲ ਬਿਲਕੁਲ।
ਉਹਦੇ ਲਈ ਕੌਣ ਜ਼ਿੰਮੇਵਾਰ ਹੈ?
ਜੀ।
ਤੇ ਇਸ ਲਈ ਇਹ ਗੱਲ ਜੇ ਖੁੱਲੂਗੀ ਤਾਂ ਬਹੁਤ ਦੂਰ ਤੱਕ ਜਾਊਗੀ ਬੀਬੀ ਜੀ, ਨਾ ਮੂੰਹ ਖੁਲਾਓ, ਚੁੱਪ ਭਲੀ ਹੈ।
ਹੂੰ ਹੂੰ।
ਤੇ ਇੱਥੋਂ ਉਹਦੀ ਸਮਝ ਦਾ ਅੰਦਾਜ਼ਾ ਇੱਥੋਂ ਲਾ ਲਓ ਕਿ ਅੱਜ ਸ਼ਾਇਦ ਲੰਘੇ ਕੱਲ ਉਹਦੇ ਹਲਕੇ ਦਾ ਇੱਕ ਬਜ਼ੁਰਗ ਬੰਦਾ ਇੱਕ ਕੰਮ ਲੈ ਕੇ ਉਹਦੇ ਕੋਲ ਗਿਆ।
ਕਿਉਂਕਿ ਜੀ। ਹੂੰ। ਜੀ
ਤੁਸੀਂ ਕੰਮਾਂ ਦਾ ਜ਼ਿਕਰ ਕਰ ਰਹੇ ਸੀ ਕਿ ਜੀ ਆ ਮੁੱਖ ਮੰਤਰੀ ਸਾਹਿਬ ਦੇ ਦਫ਼ਤਰ ਦਾ, ਪੰਜਾਬ ਹਿਮਾਚਲ ਦੇ ਮੁੱਖ ਮੰਤਰੀ ਦੇ ਦਫ਼ਤਰੋਂ ਇਹ ਕੰਮ ਹੋਣਾ ਜੀ, ਕਹਿ ਦੋ ਤਾਂ ਕੰਮ ਹੋ ਜਾਊਗਾ।
ਜੀ।
ਬੀਬੀ, ਤੂੰ ਮੈਂਬਰ ਪਾਰਲੀਮੈਂਟ ਹੈ, ਤੂੰ ਚਿੱਠੀ ਲਿਖ ਕੇ ਦੇ ਉਹਨੂੰ, ਤੂੰ ਸੀਐਮ ਹਾਊਸ ਫੋਨ ਕਰ, ਮੁੱਖ ਮੰਤਰੀ ਸਾਹਿਬ ਨਾਲ ਮੁਲਾਕਾਤ ਕਰ, ਕੰਮ ਕਿਵੇਂ ਨਹੀਂ ਹੋਊਗਾ?
ਜੀ। ਬਿਲਕੁਲ।
ਤੂੰ ਐਮਪੀ ਹੈ, ਰੋਲ ਤਾਂ ਨਿਭਾ ਆਪਣਾ।
ਜੀ।
ਨਹੀਂ ਹੋਊਗਾ, ਮੀਡੀਆ ਨੂੰ ਆ ਕੇ ਦੱਸ।
ਬਿਲਕੁਲ।
ਕਹਿੰਦੀ ਜੀ ਮੇਰੇ ਵੱਸ ਦਾ ਕੰਮ ਨਹੀਂਗਾ, ਮੈਂ ਤਾਂ ਖੱਟਰ ਸਾਹਿਬ ਨੂੰ ਕਹਿ ਸਕਦੀ ਹਾਂ, ਖੱਟਰ ਅੰਕਲ ਲੱਗਦੇ ਆ ਮੇਰੇ, ਕਰਾ ਲਓ ਕੰਮ ਇਹਨਾਂ ਤੋਂ।
ਹੂੰ। ਹੁਣ ਦੇਖੋ, ਖੱਟਰ ਜੀ ਤੋਂ ਕੰਮ ਕਰਾਉਣਾ, ਜਿਹਨਾਂ ਕੋਲੇ ਹੁਣ ਤਾਕਤ ਨਹੀਂ ਹੈ, ਪਾਵਰ ਨਹੀਂ ਹੈ, ਤੇ ਵਾਇਆ ਪੰਜਾਬ ਜਾਣਾ ਪਊਗਾ। ਕਿੱਥੇ ਹਿਮਾਚਲ ਦਾ ਸੀਐਮ ਹਿਮਾਚਲ 'ਚ ਬੈਠਾ, ਇੱਕ ਲੈਟਰ ਹੈਡ ਤੇ ਚਿੱਠੀ ਦੇਣੀ ਆ ਤੁਸੀਂ ਤੇ ਚਲੇ ਜਾਣਾ, ਜਿਵੇਂ ਤੁਸੀਂ ਆਖਿਆ। ਤੇ ਦੀਪਕ ਸਰ, ਇਹਨਾਂ ਨੇ ਤਾਂ ਕਦੇ ਅੱਜ ਤੱਕ, ਮਾਫ ਕਰਨਾ ਕੰਗਣਾ ਜੀ ਜਾਂ ਬਾਕੀ ਮੀਡੀਆ, ਕਦੇ ਅਡਾਨੀ ਪੋਰਟ ਦਾ ਵੀ ਜ਼ਿਕਰ ਕਰ ਲੈਂਦਾ ਜੀ, ਜਿੱਥੋਂ ਬਹੁਤ ਸਾਰੀ ਡਰੱਗ ਆਉਂਦੀ ਰਹੀ ਆ ਲਗਾਤਾਰ।
ਬਿਲਕੁਲ ਨਹੀਂ, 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 ਦੇਸ਼ ਦੀ ਗੱਲ ਛੱਡੋ, ਦੁਨੀਆ ਦੀ ਸਭ ਤੋਂ ਬੜੀ ਖੇਪ ਉਸ ਪੋਰਟ ਤੋਂ, ਮੁੰਦਰਾ ਪੋਰਟ ਤੋਂ ਫੜ ਹੋਈ ਹੈ ਦੁਨੀਆ ਦੀ।
ਜੀ ਜੀ
ਤੇ ਜੇ ਫੜ ਹੋਈ ਆ ਤਾਂ ਫਿਰ ਲੰਘਦੀ ਕਿੰਨੀ ਹੋਣੀ ਜਨਾਬ, ਇਹਦਾ ਜਵਾਬ ਦੇ ਦਿਓ।
ਬਿਲਕੁਲ।
ਮਾੜਾ ਜਿਹਾ ਤੂੰ ਤੜਕ ਹੋ ਜਾਵੇ ਪਾਕਿਸਤਾਨ ਨਾਲ, ਆ ਜੀ ਵਪਾਰ ਬੰਦ, ਆ ਜੀ ਗੇਟ ਤਾਂ ਪਹਿਲਾਂ ਹੀ ਨਹੀਂ ਖੁੱਲ ਰਿਹਾ, ਵੈਸੇ ਹੀ ਜਿਹੜਾ ਮਾੜਾ ਮੋਟਾ ਦੂਏ ਮੁਲਕਾਂ ਨੂੰ ਥਰਡ ਪਾਰਟੀ ਚੱਲਦਾ ਸੀਗਾ ਵਪਾਰ, ਉਹ ਵੀ ਤੁਸੀਂ ਰੋਕਤਾ, ਤੇ ਕਦੇ ਮੁੰਦਰਾ ਪੋਰਟ ਬੰਦ ਕਰਕੇ ਤਾਂ ਦਿਖਾਓ ਸਾਨੂੰ।
ਜੀ
ਮਤਲਬ ਮੁੰਬਈ ਹਮਲਾ ਵੀ ਹੋਇਆ, ਕਦੇ ਉੱਥੋਂ ਬੰਦ ਹੋਇਆ ਵਪਾਰ? ਤੇ ਇੱਥੇ ਵਾਲਾ ਹੀ ਬੰਦ ਹੋਣਾ।
ਬਿਲਕੁਲ।
ਇਹ ਸਮਝਣ ਦੀ ਲੋੜ ਹੈ ਕਿ ਇਹ ਇੱਕ ਤੈਅ ਰਾਜਨੀਤੀ, ਸ਼ਰਾਰਤਨ ਰਾਜਨੀਤੀ ਦੇ ਤਹਿਤ ਪੰਜਾਬ ਤੇ ਹਮਲੇ ਕੀਤੇ ਜਾ ਰਹੇ।
ਜੇ ਇੱਕ ਰਸ ਨੂੰ ਛੇੜਾਂਗੇ, ਜੇ ਇੱਕ ਰੋਗ ਨੂੰ ਛੇੜਾਂਗੇ ਤੇ ਅੱਗੇ ਫਿਰ ਰੋਗ ਵੱਧਦੇ ਜਾਂਦੇ ਆ। ਸੋ ਇਸ ਮਾਮਲੇ ਨੂੰ, ਇਸ ਮਸਲੇ ਦਾ ਅਸਲ ਸੱਚ ਜਿਹੜਾ ਹੈ ਉਹ ਆਪਾਂ ਦੀਪਕ ਸ਼ਰਮਾ ਚਨਾਰਥਲ ਜੀ ਤੋਂ ਸਮਝਣ ਦੀ ਕੋਸ਼ਿਸ਼ ਕੀਤੀ ਆ। ਵਕਤ ਦੇ ਪਾਬੰਦ ਹੋਣ ਕਰਕੇ ਅਸੀਂ ਤੀਸਰੇ ਮੁੱਦੇ ਨੂੰ ਅੱਗੇ ਲੈ ਕੇ ਜਾਵਾਂਗੇ, ਪਰ ਜਿਹੜਾ ਚੌਥੇ ਵਾਲਾ ਮੁੱਦਾ ਹੈ, ਦੁਨੀਆ ਦਾ ਸਰਪੰਚ ਅੱਜ ਕੱਲ੍ਹ ਤਾਂ ਪੰਜਾਬੀਆਂ ਨੇ ਮਸ਼ਹੂਰ ਕਰਤਾ ਕਿ ਡੋਨਲਡ ਟਰੰਪ ਜਿਹੜੇ ਨੇ, ਟਰੰਪ ਸਾਹਿਬ ਜਦੋਂ ਤੋਂ ਸੱਤਾ ਦੇ ਵਿੱਚ ਮੁੜ ਤੋਂ ਪਰਤੇ ਨੇ, ਉਦੋਂ ਤੋਂ ਉਹਨਾਂ ਦੇ ਬਿਆਨੀਏ ਲਗਾਤਾਰ ਗੌਰ ਕਰਨ ਵਾਲੇ ਨੇ। ਉਹਨਾਂ ਨੇ ਕੱਲ੍ਹ ਬਿਆਨ ਦੇ ਕੇ ਕਿਹਾ ਕਿ ਅਮਰੀਕਾ ਦੀਆਂ ਜਿੰਨੀਆਂ ਵੱਡੀਆਂ ਕੰਪਨੀਆਂ ਨੇ, ਚਾਹੇ ਉਹ ਫੈਕਟਰੀਆਂ ਹੋਣ, ਉਦਯੋਗ ਹੋਣ ਜਾਂ ਸਾਫਟਵੇਅਰ ਇੰਡਸਟਰੀ ਹੋਵੇ, ਉਸ ਦੇ ਵਿੱਚ ਭਾਰਤੀਆਂ ਨੂੰ ਕੰਮ ਨਾ ਦਿੱਤਾ ਜਾਵੇ। ਇਹ ਸਾਡੇ ਵਿਦੇਸ਼ ਰਹਿ ਕੇ ਮਿਹਨਤ ਕਰਨ ਵਾਲੇ ਲੋਕਾਂ ਦੇ ਲਈ ਬਹੁਤ ਵੱਡਾ ਸਵਾਲੀਆ ਨਿਸ਼ਾਨ ਹੈ, ਚਾਹੇ ਉਹ ਕੈਨੇਡਾ ਦੇ ਵਿੱਚ ਰਹਿੰਦੇ ਹੋਣ, ਚਾਹੇ ਉਹ ਅਮਰੀਕਾ ਦੇ ਵਿੱਚ ਰਹਿੰਦੇ ਹੋਣ, ਕਿਉਂਕਿ ਟਰੰਪ ਨੇ ਜੋ ਕਿਹਾ ਉਸ ਦੇ ਭਾਵ, ਉਸ ਦੇ ਅਰਥ ਅਤੇ ਉਸ ਦਾ ਅੰਦਰਲਾ ਸੱਚ ਅਤੇ ਅਸਰ। ਦੀਪਕ ਸਰ, ਇਹਦਾ ਅਸਰ ਕੀ ਹੋਏਗਾ ਜੀ?
ਦੇਖੋ, ਟਰੰਪ ਦਾ ਬਿਆਨ ਹੈ ਜਿਹੜਾ ਨਾ, ਉਹ ਸਿੱਧਾ ਇਹ ਕਹਿ ਰਿਹਾ ਕਿ ਜਿਹੜੀਆਂ ਅਮਰੀਕੀ ਕੰਪਨੀਆਂ ਨੇ ਉਹਨਾਂ 'ਚ ਜਿਹੜੇ ਬਾਹਰਲੇ ਕੰਮ ਕਰਦੇ ਨੇ ਉਹਨਾਂ ਨੂੰ ਬਾਹਰ ਕੀਤਾ ਜਾਊਗਾ।
ਜੀ ਜੀ
ਤਾਂ ਤਾਂ ਸਮਝ ਆਉਂਦਾ ਕਿ ਉਹ ਅੰਤਰਰਾਸ਼ਟਰੀ ਪੱਧਰ ਤੇ ਅਮਰੀਕਾ 'ਚ ਜਿੰਨੇ ਹੋਰਨਾਂ ਮੁਲਕਾਂ ਦੇ ਲੋਕ ਆਏ ਨੇ ਉਹਨਾਂ ਦੇ ਉੱਤੇ ਅਟੈਕ ਕਰਦਿਆਂ ਹੋਇਆ ਸਿਰਫ ਪਹਿਲ ਆਪਣੇ ਨਾਗਰਿਕਾਂ ਨੂੰ ਦੇਣਾ ਚਾਹੁੰਦਾ, ਫਿਰ ਤਾਂ ਸਮਝ ਆਉਂਦੀ।
ਜੀ
ਜਦੋਂ ਉਹ ਇਹ ਕਹਿੰਦਾ ਕਿ ਗੂਗਲ, ਮੈਟਾ ਵਰਗੀਆਂ ਜਿੰਨੀਆਂ ਕੰਪਨੀਆਂ ਅਮਰੀਕੀ ਹੈਗੀਆਂ ਨੇ, ਵੱਡੀਆਂ ਮਲਟੀਨੈਸ਼ਨਲ ਕੰਪਨੀਆਂ ਹੋਣ, IT ਦੀਆਂ ਹੋਣ, ਟੈਕਨੋਲੋਜੀ ਦੀਆਂ ਹੋਣ, ਜਾਂ ਮਰਜ਼ੀਆਂ ਹੋਣ, ਉਹਨਾਂ ਕੰਪਨੀਆਂ 'ਚ ਜਿੰਨੇ ਭਾਰਤੀ ਕੰਮ ਕਰਦੇ ਨੇ ਉਹਨਾਂ ਨੂੰ ਬਾਹਰ ਕੀਤਾ ਜਾਵੇ, ਫਿਰ ਇਹਦਾ ਅਰਥ ਕੀ ਹੈ? ਹੁਣ ਮਿੱਤਰ ਕਿੱਥੇ ਹੈ? ਜਿਹੜਾ ਮਿੱਤਰ ਉਸ ਸਮੇਂ ਨਹੀਂ ਬੋਲਿਆ ਜਦੋਂ ਬੇੜੀਆਂ ਤੇ ਉਹ ਹੱਥਕੜੀਆਂ ਲਾ ਕੇ ਮੁੰਡੇ ਚਾੜੇ ਤੇ ਸਿਰਹਾਣੇ ਬਿਠਾਇਆ ਵਾ ਸੀ, ਹੈਨਾ, ਤੇ ਹੁਣ ਉਹਨੇ ਕੀ ਬੋਲਣਾ? ਹੁਣ ਇੱਥੋਂ ਇਸ ਬਿਆਨ ਤੋਂ ਅਰਥ ਇਹ ਹੈ ਕਿ ਜਿਹੜੇ ਉਹਨਾਂ ਕੰਪਨੀਆਂ 'ਚ ਕੰਮ ਕਰਦੇ ਨੇ, ਖਾਸ ਕਰ ਜੇ IT ਦੀ ਕੰਪਨੀਆਂ, ਤਕਨੀਕੀ ਕੰਪਨੀਆਂ, ਕੋਈ ਮਲਟੀਨੈਸ਼ਨਲ ਕੰਪਨੀਆਂ, ਤਾਂ ਉੱਥੇ ਮਹਾਰਤ ਹਾਸਲ ਬੰਦਾ ਕੰਮ ਕਰਦਾ।
ਤੇ ਇਹਦਾ ਮਤਲਬ ਉਹਨਾਂ ਨੇ ਨੌਕਰੀ ਆਪਣੀ ਕਾਬਲੀਅਤ ਦੇ ਦਮ ਤੇ ਹਾਸਲ ਕੀਤੀ ਹੈ ਜਾਂ ਅਮਰੀਕਾ 'ਚ ਜਾ ਕੇ ਹਾਸਲ ਕੀਤੀ ਹੈ। ਤੇ ਤੁਸੀਂ ਉਹਨਾਂ ਨੂੰ ਕਢਾ ਕੇ ਤੁਸੀਂ ਕੰਪਨੀਆਂ ਦਾ ਨੁਕਸਾਨ ਕਰੋਗੇ ਜਾਂ ਭਾਰਤ ਦਾ ਨੁਕਸਾਨ ਕਰੋਗੇ ਜਾਂ ਪੰਜਾਬੀਆਂ ਦਾ ਨੁਕਸਾਨ ਕਰੋਗੇ, ਕੀ ਅਰਥ ਹੈ? ਪਰ ਮੈਂ ਇਹਨੂੰ ਇਹ ਤੋਂ ਅਗਾਂਹ ਦੇਖਦਾ, ਮੈਂ ਇਹਨੂੰ ਸਿਰਫ ਇੰਨਾ ਨਹੀਂ ਦੇਖਦਾ। ਅਮਰੀਕਾ ਦੀਆਂ 20 ਦੇ ਕਰੀਬ ਤਾਂ ਵੱਡੀਆਂ ਕੰਪਨੀਆਂ ਅਜਿਹੀਆਂ ਨੇ ਜਿਹਦੇ ਮੁਖੀ ਭਾਰਤੀ ਨੇ ਇਸ ਮੌਕੇ। ਤੋ ਇਹਦਾ ਮਤਲਬ ਤੁਹਾਨੂੰ ਇਹ ਵੀ ਪੀੜ ਹੈ ਕਿ ਉਹਨਾਂ ਮੁਲਕਾਂ ਤੋਂ ਆ ਕੇ ਸਾਡੇ ਇੱਥੇ ਕੰਪਨੀਆਂ ਦੇ ਹੈੱਡ ਕਿਵੇਂ ਬਣ ਗਏ, ਮਾਲਕ ਕਿਵੇਂ ਬਣ ਗਏ ਇੱਕ ਤਰ੍ਹਾਂ ਨਾਲ। ਦੂਸਰਾ ਤੁਹਾਨੂੰ ਇਹ ਵੀ ਹੈ ਕਿ ਇਹ ਰਿਪਲੇਸਮੈਂਟ ਕਿਉਂ, ਜੇ ਵੀ ਕਾਬਲ ਵੱਧ ਸੀ ਤਾਂ ਉਹਨਾਂ ਨੇ ਨੌਕਰੀਆਂ ਹਾਸਲ ਕਰ ਲਈਆਂ। ਪਰ ਉਹਦੀ ਇੱਕ ਲਾਈਨ ਸੁਣਨ ਵਾਲੀ ਹੈ ਜਿਹੜੀ ਟਰੰਪ ਨੇ ਕਹੀ ਹੈ। ਟਰੰਪ ਕਹਿ ਰਿਹਾ ਕਿ ਅਮਰੀਕੀ ਕੰਪਨੀਆਂ ਕਰਮਚਾਰੀ ਭਾਰਤ ਤੋਂ ਲੈਂਦੀਆਂ, ਫੈਕਟਰੀਆਂ ਚੀਨ ਚ ਲਾਉਂਦੀਆਂ ਤੇ ਪ੍ਰੋਫਿਟ ਮੁਨਾਫਾ ਆਇਰਲੈਂਡ ਕਮਾਉਂਦੀਆਂ। ਹੁਣ ਇਹਦਾ ਅਰਥ ਕੀ ਹੈ ਜੀ? ਜੇ ਫੈਕਟਰੀ ਚੀਨ 'ਚ ਹੈ, ਹੈੱਡ ਆਫਿਸ ਅਮਰੀਕਾ 'ਚ ਹੈ, ਤਾਂ ਉਹਨਾਂ ਦੇ ਕਾਲ ਸੈਂਟਰ ਭਾਰਤ 'ਚ ਨੇ। ਤੇ ਇਹਦਾ ਮਤਲਬ ਇਹ ਨੌਕਰੀ ਤੋਂ ਕੱਢਣ ਦੀ ਗੱਲ ਸਿਰਫ ਉੱਥੋਂ ਨਹੀਂ ਕਰ ਰਿਹਾ, ਇੱਥੋਂ ਕਾਲ ਸੈਂਟਰ 'ਚੋਂ ਵੀ ਕਢਾਉਣ ਦੀ ਗੱਲ ਕਰ ਰਿਹਾ। ਤੇ ਜੇ ਕਾਲ ਸੈਂਟਰ 'ਚੋਂ ਬੱਚੇ ਨਿਕਲਦੇ ਨੇ, ਹੈ ਨਾ, ਕੀ ਅਹਿਮਦਾਬਾਦ, ਹੈ ਨਾ, ਕੀ ਲਖਨਊ, ਕੀ ਮੁੰਬਈ ਤੇ ਕੀ ਚੰਡੀਗੜ੍ਹ, ਮੋਹਾਲੀ, ਲੱਖਾਂ ਦੀ ਤਾਦਾਦ 'ਚ ਬੱਚੇ ਚੰਡੀਗੜ੍ਹ ਮੋਹਾਲੀ 'ਚ ਆ ਭਰੀਆਂ ਪਈਆਂ ਨੇ, ਜਿਹੜਾ ਇੰਡਸਟਰੀ ਏਰੀਆ, 8-8 10-10 ਮੰਜ਼ਲੀਆਂ ਇਮਾਰਤਾਂ, ਬੱਚੇ ਰਾਤ ਰਾਤ ਭਰ ਮਤਲਬ ਕੰਮ ਕਰਦੇ ਨੇ। 12ਵੀਂ ਪਾਸ, BA ਪਾਸ, ਫੋਨਾਂ ਦੇ ਉੱਤੇ, ਈਮੇਲ ਦੇ ਉੱਤੇ ਉਹਨਾਂ ਲਈ ਕੰਮ ਕਰਦੇ ਨੇ 25,000 30,000 ਲਈ। ਉਹ ਸਾਰੀਆਂ ਇਹੀ ਕੰਪਨੀਆਂ ਨੇ ਤੇ ਉਹ ਲੀਗਲ ਸਿਸਟਮ ਤਹਿਤ ਨੌਕਰੀ ਹੈ, ਕਾਨੂੰਨੀ ਪ੍ਰਕਿਰਿਆ ਤਹਿਤ। ਇੱਥੇ ਅਰਥਚਾਰਾ ਇੱਥੇ ਲਈ ਵੀ ਹੈ ਤੇ ਉੱਥੇ ਲਈ ਵੀ ਹੈ। ਕੰਪਨੀਆਂ ਨੂੰ ਫਾਇਦਾ ਇਹ ਕਿ ਉਹਨਾਂ ਨੂੰ ਘੱਟ ਪੈਸਿਆਂ ਦੇ ਇੱਥੇ ਬੰਦੇ ਮਿਲ ਗਏ। ਤੇ ਤੁਸੀਂ ਇਹ ਸਾਰਾ ਕੰਮ ਕਰਕੇ ਅੰਦਰ ਲੱਖਾਂ ਭਾਰਤੀਆਂ ਨੂੰ ਨੌਕਰੀਆਂ ਤੋਂ ਕੱਢਣ ਦੀ ਹੈ। ਮਿੱਤਰ ਜੀ, ਕਦੋਂ ਨੀਂਦ ਤੋਂ ਜਾਗੋਗੇ? ਤੇ ਇਹ ਵੱਡਾ ਅਟੈਕ ਹੈ। ਮੈਂ ਇਹਨੂੰ ਇਸ ਨਜ਼ਰੀਏ ਤੋਂ ਦੇਖ ਰਿਹਾ ਕਿ ਇਕੱਲਾ ਅਮਰੀਕਾ ਲਈ ਨਹੀਂ ਹੈ ਕਿ ਅਮਰੀਕਾ ਦੀਆਂ ਕੰਪਨੀਆਂ 'ਚ ਅਮਰੀਕਾ 'ਚੋਂ ਭਾਰਤੀ ਨੂੰ ਕੱਢਿਆ ਜਾਊਗਾ। ਅਮਰੀਕਾ ਦੀਆਂ ਕੰਪਨੀਆਂ ਨਾਲ ਜੁੜੇ ਭਾਰਤੀ ਜਿਹੜੇ ਭਾਰਤ 'ਚ ਬਹਿ ਕੇ ਵੀ ਕੰਮ ਕਰਦੇ ਨੇ, ਉਹਨਾਂ ਨੂੰ ਵੀ ਬਾਹਰ ਕੀਤਾ ਜਾਊਗਾ। ਇਹ ਵੱਡਾ ਮਸਲਾ ਸਾਡੇ ਮੂਹਰੇ ਖੜਾ ਹੋਣ ਵਾਲਾ ਜਿਸ ਹਿਸਾਬ ਨਾਲ ਟਰੰਪ ਚੱਲ ਰਿਹਾ। ਮਨਾਓ, ਘੁੱਟ ਘੁੱਟੋ ਲੱਤਾਂ ਜਾ ਕੇ ਉਹਦੀਆਂ ਕਿ ਜੀ ਲਾ ਲਾ ਸਾਡਾ ਜਿਹੜਾ ਮੁਰਗੀਆਂ ਫਾਰਮਾਂ ਦੇ ਉੱਤੇ, ਡੇਅਰੀ ਦੇ ਉੱਤੇ ਲਾਉਣਾ, ਇਹ ਉੱਧਰ ਨੂੰ ਧੱਕਣ ਦੀ ਕੋਸ਼ਿਸ਼ ਹੈ। ਸਾਡੇ ਨਾਲ ਉਸ ਟੈਰਿਫ ਵਾਰ ਦੇ ਵਿੱਚ ਪੰਜਾਬ ਦਾ ਤੇ ਖੇਤੀਬਾੜੀ ਦਾ ਵੱਡਾ ਨੁਕਸਾਨ ਕਰਨ ਦੀ ਤਿਆਰੀ ਹੈ। ਇਹ ਉਹਦੀ ਧਮਕੀ ਵਜੋਂ ਦੇਖ ਰਿਹਾ ਮੈਂ ਇਹਨੂੰ।
ਸੋ ਅੱਜ ਦੇ ਇਹਨਾਂ ਮਸਲਿਆਂ ਅਤੇ ਇਹਨਾਂ ਮੁੱਦਿਆਂ ਦੇ ਉੱਤੇ ਦੀਪਕ ਸ਼ਰਮਾ ਚਨਾਰਥਲ ਜੀ ਨੇ ਅਸਲ ਸੱਚ ਸਾਡੇ ਸਾਹਮਣੇ ਰੱਖਣ ਦੀ ਕੋਸ਼ਿਸ਼ ਕੀਤੀ ਹੈ। ਪਰਤ ਦਰ ਪਰਤ, ਤਹਿ ਦਰ ਤਹਿ ਅਸਲ ਸੱਚ ਜਾਣਨਾ ਇਹ ਸਾਡਾ ਹੱਕ ਹੈ। ਬੇਸ਼ੱਕ ਕਈ ਖਬਰਾਂ ਸਰਕਾਰ ਵੱਲੋਂ ਪਲਾਂਟ ਕਰਕੇ ਸਾਡੇ ਤੱਕ ਭੇਜੀਆਂ ਜਾਂਦੀਆਂ ਨੇ ਤੇ ਅਸੀਂ ਉਸ ਦਾ ਸੱਚ ਨਹੀਂ ਜਾਣਦੇ, ਖਬਰ ਨੂੰ ਉਸੇ ਤਰੀਕੇ ਨਾਲ ਪੜ੍ਹ ਜਾਂ ਸੁਣ ਲੈਂਦੇ ਹਾਂ। ਹਰ ਮਸਲੇ ਦਾ ਸੱਚ ਜਾਣਨ ਦੇ ਲਈ ਜੁੜੇ ਰਹੋ The TV NRI ਦੇ ਨਾਲ। ਆਪਣੀਆਂ ਟਿੱਪਣੀਆਂ ਤੇ ਆਪਣੇ ਸੁਝਾਅ ਸਾਡੇ ਸੋਸ਼ਲ ਮੀਡੀਆ ਪਲੇਟਫਾਰਮਸ ਦੇ ਉੱਤੇ ਜ਼ਰੂਰ ਸਾਂਝੇ ਕਰੋ। ਦਿਓ ਇਜਾਜ਼ਤ, ਬਣੇ ਰਹੋ ਦਾ NRI TV ਦੇ ਨਾਲ। ਸਤਿ ਸ਼੍ਰੀ ਅਕਾਲ।